ਮੈਂ ਮੰਨਦਾ ਉਹ ਕੁੜੀ ਜਿਹੜੀ ਆ ਆਪਦਾ ਪਰਿਵਾਰ ਪਾਲਦੀ ਸੀ ਆਪਦੇ ਪਰਿਵਾਰ ਦੀ ਰੋਟੀ ਰੋਜੀ ਦਾ ਜਰੀਆ ਸੀ ਪਰ ਮੈਂ ਲਾਹਨਤ ਪਾਉਣਾ ਇਹੋ ਜਿਹੇ ਪਰਵਾਨਾ ਨੂੰ ਜਿਹੜੇ ਲੋਕਾਂ ਸਾਹਮਣੇ ਆਵਦੀਆਂ ਕੁੜੀਆਂ ਪੇਸ਼ ਕਰ ਦਿੰਦੇ ਆ ਆਵਦੀਆਂ ਨੋਹਾਂ ਧੀਆਂ ਪੇਸ਼ ਕਰ ਦਿੰਦੇ ਆ ਪੇਸ਼ ਕਰਨ ਤੋਂ ਮੇਰਾ ਮਤਲਬ ਕਿ ਜਿਹੜੇ ਕਹਿੰਦੇ ਨੰਗੀਆਂ ਹੋ ਕੇ ਨੱਚੋ ਲੋਕਾਂ ਨੂੰ ਇਸ਼ਾਰੇ ਕਰੋ ਲੋਕਾਂ ਨੂੰ ਅੱਖਾਂ ਮਾਰੋ ਲੋਕਾਂ ਨੂੰ ਅਸ਼ਲੀਲ ਹਰਕਤਾਂ ਕਰੋ ਲੋਕਾਂ ਨਾਲ ਅਸ਼ਲੀਲ ਗੱਲਾਂ ਬਾਤਾਂ ਕਰੋ ਆਪਾਂ ਨੂੰ ਸੋਸ਼ਲ ਮੀਡੀਆ ਤੋਂ ਪੈਸੇ ਆਉਣਗੇ ਸੋਸ਼ਲ ਮੀਡੀਆ ਤੋਂ ਪੈਸੇ ਬੀਬਾ ਜਿਹੜੇ ਧਾਰਮਿਕ ਪ੍ਰੋਗਰਾਮ ਕਰਦੇ ਉਹ ਵੀ ਕਮਾਉਂਦੇ ਆ ਜਿੰਨੇ ਲੋਕ ਤੁਹਾਡੇ ਨਾਲ ਜੁੜੇ ਹੋਏ ਹਨ ਤੁਹਾਡੇ ਨਾਲ ਦੀਆਂ ਫਰੈਂਡਸ ਹੋਣਗੀਆਂ ਹੋਰ ਬਹੁਤ ਸਾਰੀਆਂ ਤੁਹਾਡੇ ਤੁਹਾਡੇ ਸਰਕਲ ਦੇ ਵਿੱਚ ਜਿਹੜੀਆਂ ਉਹ ਵੀ ਇਹੋ ਜਿਹੀਆਂ ਅਸ਼ਲੀਲ ਵੀਡੀਓ ਮਾੜੀਆਂ ਵੀਡੀਓ ਪਾਉਂਦੀਆਂ ਹਨ ਤਾਂ ਮੇਰੀ ਇੱਕ ਬੇਨਤੀ ਹੈ ਮੇਰੀ ਭੈਣ ਉਹਨਾਂ ਨੂੰ ਵੀ ਇਹ ਬੇਨਤੀ ਕਰਿਓ ਫਿਰ ਤੁਸੀਂ ਚੰਗੇ ਮੈਸੇਜ ਦੇਣ ਦੀ ਕੋਸ਼ਿਸ਼ ਕਰੋ ਥੋੜਾ ਖਾ ਲੋ ਜੇ ਤੁਸੀਂ ਆਹ ਗੰਦੀਆਂ ਵੀਡੀਓ ਪਾ ਕੇ ਤੁਸੀਂ ਮੀਟ ਨਾਲ ਰੋਟੀ ਖਾ ਕੇ ਪੈਂਦੇ ਹੋ ਨਾ ਜੇ ਚੰਗੀਆਂ ਵੀਡੀਓ ਪਾ ਕੇ ਦਾਲ ਨਾਲ ਅਚਾਰ ਨਾਲ ਜਾਂ ਚਟਨੀ ਨਾਲ ਰੋਟੀ ਖਾ ਕੇ ਪੈ ਜਾਓਗੇ ਤੈਨੂੰ ਇਹਨਾਂ ਗੰਦੀਆਂ ਵੀਡੀਓ ਨਾਲੋਂ ਚੰਗੀ ਵੀਡੀਓ ਦੇ ਪੈਸੇ ਕਮਾ ਕੇ ਰੋਟੀ ਖਾਦੀ ਨਾ ਅਚਾਰ ਨਾਲ ਗੰਡੇ ਨਾਲ ਦਾਲ ਨਾ ਖਾਦੀ ਇਸ ਤੋਂ ਵੱਧ ਸਕੂਨ ਦੇਉਗੀ ਅੱਜ ਤੋਂ ਪਹਿਲਾਂ ਮੈਂ ਕਦੇ ਕਿਸੇ ਸੋਸ਼ਲ ਮੀਡੀਆ ਵਾਲੇ ਨੂੰ ਆਪਣੇ ਦਫ਼ਤਰ ਨਹੀਂ ਬੁਲਾਇਆ ਠੀਕ ਹੈ ਚੰਗਾ ਕੰਮ ਮਾੜਾ ਕੰਮ ਲੋਕ ਸਾਰਾ ਕਰੀ ਜਾਂਦੇ ਆ ਜਿਹੜਾ ਇਹ ਤਾਂ ਘਰ ਹੀ ਇਸ ਚੀਜ਼ ਤੋਂ ਬੀਬਾ ਚੱਲਦਾ ਜਿਹੜਾ ਕਾਂਡ ਦੋ ਦਿਨ ਪਹਿਲਾਂ ਵਾਪਰ ਗਿਆ ਨਾ ਮੈਂ ਉਹਦੇ ਤੋਂ ਚਿੰਤਤ ਐ ਮੈਂ ਨਹੀਂ ਚਾਹੁੰਦਾ ਤੇਰੇ ਵੀ ਹਰਕਤਾਂ ਉਹੀਆਂ ਲਗਭਗ ਰਲਦੀਆਂ ਮਿਲਦੀਆਂ ਤੂੰ ਵੀ ਸ਼ੌਕਰ ਆਇਆ ਕਿ ਤੂੰ ਚੁੰਨੀ ਲੈ ਕੇ ਬੈਠੀ ਮੇਰੇ ਸਾਹਮਣੇ ਪਰ ਤੇਰੀ ਚੁੰਨੀ ਪਿੱਛੇ ਵੀ ਟੈਟੂ ਹੈ ਮ ਠੀਕ ਹੈ ਹੱਥਾਂ ਬਾਹਾਂ ਤੇ ਟੈਟੂ ਬਣਾਈ ਰੱਖੋ ਪਰ ਮੈਂ ਇੱਕ ਚੀਜ਼ ਕਹਿਣਾ ਕੱਲ ਨੂੰ ਬੱਚੇ ਤੁਹਾਡੇ ਵੀ ਹੋਣੇ ਹਨ ਹੋਣਗੇ ਨਾ ਬਜ਼ੁਰਗ ਤੁਸੀਂ ਵੀ ਹੋਣਾ ਜੀ ਜੀ ਬਜ਼ੁਰਗ ਹੋਣਾ ਨਾ ਹਾਂਜੀ ਹਾਂਜੀ ਜਦੋਂ ਬਜ਼ੁਰਗ ਹੋਗੇ ਨਾ ਤੇ ਤੁਹਾਡੇ ਬੱਚੇ ਇਹ ਚੀਜ਼ਾਂ ਤੁਹਾਡਾਂ ਨੂੰ ਵੱਧ ਕੇ ਕਰਨਗੇ ਫਿਰ ਤੁਹਾਨੂੰ ਪਛਤਾਵਾ ਹੋਊਗਾ ਕਿ ਅਸੀਂ ਜਿਹੋ ਜਿਹਾ ਬੀਜਿਆ ਸੀ ਉਹੋ ਜਿਹਾ ਵੱਢ ਰਿਹਾ ਹੈ ਤਾਂ ਸਸੀ ਜਨਾਬ ਸਸੀ ਗੱਲਪਾ ਵਿੱਚ ਕਿਵੇਂ ਆਓ ਜਨਾਬ ਇੰਸਟਾਗ੍ਰਾਮ ਵਾਲੀ ਟਾਟ ਮੋਲੀ ਭਾਬੀ ਆਈ ਹੈ ਜੀ ਟਾਟੂ ਵਾਲੇ ਭਾਬੀ ਹਾਂ ਜੀ ਤੇਰੀ ਘਰ ਤਾਂ ਭਾਬੀ ਹੋ ਗਈ ਉਹ ਉਹ ਜਨਾਬ ਸਾਰੇ ਉਹਨੂੰ ਭਾਬੀ ਕਹਿੰਦੇ ਆ ਸੀ ਕੋਈ ਆ ਸਾਰੇ ਕਹਿੰਦੇ ਆਪਾਂ ਥੋੜੋ ਕਹਿਣਾ ਜਨਾਬ ਸਾਰੇ ਕਹੀ ਜਾਂਦੇ ਜੀ ਯਾਰ ਹਸਣ ਵਾਲੀ ਗੱਲ ਨਹੀਂ ਸੀਰੀਅਸ ਲਿਆ ਕਰੋ ਜਵਾਕਾਂ ਤੇ ਮਾੜਾ ਅਸਰ ਪੈਂਦਾ ਇਹੋ ਜਿਹੇ ਲੋਕਾਂ ਦਾ ਬੰਮੇ ਠੀਕ ਆ ਸਰ ਬਰਾਲਾ ਨੂੰ ਮੇਰਾ ਤਾਂ ਮੱਥੇ ਲੱਗਨ ਨੂੰ ਜੀ ਨਹੀਂ ਕਰਦਾ ਵੈਸੇ ਬਰਾਲਾ ਕੋਈ ਨਹੀਂ ਆਓ ਜੀ ਤੇ ਟਾਟ ਮੋਲੀ ਭਾਬੀ ਆਈ ਇਹਨਾਂ ਦਾ ਵੀ ਸਾਰੇ ਕੀ ਸੱਸਰੀ ਘਰ ਜਨਾਬ ਸਸਿਕਾਲ ਸਸਿਕਾਲ ਬਸ ਠੀਕ ਹੈ ਜੀ ਸੱਚੀ ਗੱਲ ਸਾਂ ਠੀਕ ਹੈ ਬੈਠਣ ਨੂੰ ਕਿਹਨੇ ਕਿਹਾ ਹਾਂਜੀ ਕੋਈ ਗੱਲ ਨਹੀਂ ਸਰ ਕੁਰਸੀ ਆ ਫਿਰ ਕੀ ਆ ਮੈਨੂੰ ਵੀ ਪਤਾ ਕੁਰਸੀ ਖੜੀ ਉੱਠ ਕੇ ਤੇ ਕੁਮਰਿਆਦਾ ਹੁੰਦੀ ਐ ਜਿੱਥੇ ਅਸੀਂ ਬੈਠੇ ਆ ਕੋਈ ਗੱਲ ਨਹੀਂ ਵੀਰ ਮੈਂ ਕੁਰਸੀ ਦੇਖ ਲਈ ਮੈਂ ਬਹਿ ਗਈ ਕੁਰਸੀ ਦੇਖ ਲਈ ਬਹਿ ਗਈ ਕੋਈ ਗੱਲ ਨਹੀਂ ਪਰ ਫਿਰ ਵੀ ਇੱਕ ਮਰਿਆਦਾ ਹੁੰਦੀ ਐ ਸਿੱਖੋ ਇਹ ਚੀਜ਼ਾਂ ਕੱਲਾ ਇੰਸਟਾਗ੍ਰam ਤੇ ਨੱਚਣਾ ਸਾਰਾ ਕੁਝ ਨਹੀਂ ਹੋ ਜਾਂਦਾ ਹੁੰਦਾ ਕਹੇਟ ਮੈਂ ਕਹਿ ਬੈਠਣ ਵਾਸਤੇ ਤੁਹਾਨੂੰ ਤੁਸੀਂ ਨਹੀਂ ਪਿਆਤ ਨਹੀਂ ਫਰਜ ਨਹੀਂ ਜੋ ਪਰਸਨਲ ਅੰਗਾ ਬਹਿਣੇ ਆ ਬਹਿਣ ਵਾਸਤੇ ਹੀ ਆ ਹਰ ਇੱਕ ਮਰਿਆਦਾ ਹੁੰਦੀ ਆ ਹਰ ਇੱਕ ਜਗ੍ਹਾ ਦੀ ਹਾਂਜੀ ਇੱਕ ਅਫਸਰ ਦੇ ਤੁਸੀਂ ਦਫਤਰ ਦੇ ਵਿੱਚ ਆਏ ਹੋ ਇੱਕ ਮਰਿਆਦਾ ਹੁੰਦੀ ਆ ਆ ਬਾਹਾਂ ਥੱਲੇ ਕਰ ਹਾਂਜੀ ਕਰ ਬਾਹਾਂ ਥੱਲੇ ਕਰ ਮੈਂ ਚਪੇੜ ਮਾਰਦੇ ਨਹੀਂ ਮੁੜ ਕੇ ਨਾਲ ਹਾਂਜੀ ਦੱਸੋ ਮੈਂ ਤਾਂ ਇਹ ਆ ਬੱਦਮੀਚ ਪੰਮੇ ਬਾਹਾਂ ਥੱਲੇ ਕਰੋ ਐ ਕਰੂ ਸੋਨੀ ਨੂੰ ਬਾਹ ਪਹਿਲਾਂ ਦੀ ਬਾਹਾਂ ਥੱਲੇ ਕਰਾਉਂਗਾ ਲਾ ਕੇ ਚਲੋ ਚਲੋ ਦੱਸੋ ਜੀ ਦੱਸੋ ਤੂੰ ਮੁਹਾਇਆ ਕਿਨਾਂ ਕੋਚਰੀ ਨੂੰ ਵਰ ਗਿਆ ਹੋਇਆ ਹੈ ਜੇ ਆਪਾਂ ਨੂੰ ਇਹ ਜਾਣ ਦੇਣੀ ਹੈ ਕਿ ਆਪਾਂ ਕੌਣ ਹੈਂ ਮੈਂ ਜਾਣਦਾ ਮੈਂ ਮੈਂ ਜਿੰਨਾ ਕਿ ਜਾਣਦਾ ਹਾਂ ਮੈਂ ਕਿ ਠੀਕ ਹੈ ਉਦੋਂ ਬਾਅਦ ਜਾਣਨਾ ਚਾਹੁੰਦਾ ਵੀ ਨਹੀਂ ਮੈਂ ਉਹ ਆ ਜਿਹੜੇ ਇੰਸਟਾਗ੍ਰਾਮ ਤੇ ਬਹੁਤ ਮੈਨੂੰ ਪਤਾ ਯਾਰ ਇੰਸਟਾਗ੍ਰਾਮ ਲੱਖਾਂ ਲੋਕ ਦੇਖਦੇ ਆ ਸਾਨੂੰ ਤੇ ਸ਼ਰਮ ਲਾਈ ਹੈ ਤੁਸੀਂ ਵੀ ਸਾਡੇ ਆਉਂਦੇ ਆ ਚੰਗੀ ਕਿਸਮਤ ਆ ਮੈਂ ਤੇ ਤੁਹਾਨੂੰ ਬੁਲਾਇਆ ਤੇ ਅਸੀਂ ਆਏ ਆ ਕਿਹਦੀ ਚੰਗੀ ਕਿਸਮਤ ਤੁਹਾਡੀ ਚੰਗੀ ਕਿਸਮਤ ਹੋਵੇ ਤੁਸੀਂ ਬੁਲਾਇਆ ਤੇ ਅਸੀਂ ਆਏ ਆ ਮੇਰੇ ਹੱਥ ਬੰਨੇ ਇਹੋ ਜਿਹੀ ਚੰਗੀ ਕਿਸਮਤ ਉਹ ਤੁਹਾਡੇ ਵਰਗਿਆਂ ਨਾਲ ਹੋ ਠੀਕ ਹੈ ਮੇਰੇ ਨਾਲ ਤਨੀ ਜਨਾ ਗੱਲ ਕਰਨੀ ਹੈ ਬੈਠ ਜਾ ਵਿਪਰਤਾਂਗ ਨਾ ਬੈਠ। ਸੱਜੇ ਕਰਕੇ ਹੱਥ। ਲੱਤਾਂ ਥੱਲੇ ਕਰਕੇ। ਹਾਂਜੀ। ਵਾਕਈ ਤੁਸੀਂ ਜਿਹੜਾ ਹੈਗਾ ਨਾ ਕੱਲਾ ਲੋਕਾਂ ਨੂੰ ਜਿਹੜਾ ਉਹ ਗੁਮਰਾਹ ਹੀ ਕਰ ਸਕਦੇ ਹੋ ਹਿਪਨੋਟਾਈਜ਼ ਹੀ ਕਰ ਸਕਦੇ ਹੋ ਤੁਸੀਂ ਕਦੇ ਕਿਹੜੇ ਤਰੀਕੇ ਨਾਲ ਇਹ ਲਾ ਬਾਤੀਆਂ ਬਾਹਮ ਫੈਮਾੜੀ ਸਿੱਧੀ ਕਰਕੇ ਆਉਂਦੀ? ਹਾਂਜੀ। ਚਲੋ ਆਪਣੀ ਆਪਣੀ ਲਾਈਫ ਹੈ ਹਰ ਇੱਕ ਬੰਦੇ ਦੀ। ਮੈਂ ਕੁਝ ਨਹੀਂ ਕਹਿੰਦਾ ਇਸ ਮਾਮਲੇ 'ਚ ਹੁਣ। ਇਹ ਸਾਰਾ ਸਰੀਰ ਜਿਹੜਾ ਹੈ ਟੈਟੂਆਂ ਨਾਲ ਖੁਣ ਲੈਣਾ, ਪ੍ਰੋਨ ਲੈਣਾ, ਵਿਨ ਲੈਣਾ। ਤੈਨੂੰ ਲੱਗਦਾ ਵੀ ਕਦੇ ਪੰਜਾਬੀਆਂ ਦੀ ਇਹ ਫਿਤਰਤ ਹੁੰਦੀ ਸੀ ਅੱਜ ਕੱਲ ਵੀ ਰੈਂਡ ਟ੍ਰੈਂਡ ਚੱਲਦਾ ਇਹਨਾਂ ਚੀਜ਼ਾਂ ਹਾਂ ਕੋਈ ਨਹੀਂ ਟ੍ਰੈਂਡ ਚੱਲਦਾ ਮੈਂ ਤਾਂ ਕਿੰਤੂ ਪਰੰਤੂ ਕੀਤਾ ਹੀ ਨਹੀਂਗਾ ਮੈਂ ਪੁੱਛ ਰਿਹਾ ਕਿ ਤੁਸੀਂ ਜਾਣਦੇ ਨਹੀਂ ਹੋ ਨੇ ਅਸੀਂ ਇੰਸਟਾਗ੍ਰਾਮ ਵਾਲੇ ਹਾਂ ਜੀ ਇਹ ਕੋਣ ਬੇਬੇ ਇਹਦਾ ਹਸਬੰਡ ਹੈ ਜੀ ਤੇਰਾ ਹਾਂ ਜੀ ਹਾਂ ਜੀ ਮੇਰੀ ਵਾਈਫ ਹੈ ਪਹਿਲਾਂ ਟੋਪੀ ਬੰਦਿਆਂ ਨੂੰ ਲਾਉਂਦਾ ਸਟੂਲ 'ਤੇ ਆ ਕੇ ਲਈ ਫਾਪ ਲੈ ਲੈ ਲਾ ਕੇ ਬੰਦੇ ਸਦਾਚਾਰ ਲੋ ਜੀ ਇਹ ਸਦਨੇ ਬਣਾਇਆ ਹੈ ਇਹ ਸਟਾਈਲ ਆਈ ਚੀਜ਼ਾਂ ਦੇ ਤੁਹਾਨੂੰ ਪਤਾ ਨਾ ਵੀ ਅਸੀਂ ਬਹੁਤ ਕੀ ਬੋਲੋ ਐ ਵੀ ਪਤਾ ਇੱਕ ਸ਼ਬਦ ਸੁਣਿਆ ਸਟੂਲਾ ਸਟਾਈਲ ਆ ਇਹ ਜਿਹੜੀ ਟੋਪੀ ਇਹ ਲਈ ਬੈਠਾ ਮੈਥੋਂ ਖਵਾਉ ਨਾ ਗੱਲਾਂ ਸ਼ਾਂਤ ਰਹੋ ਇਹ ਕੌਣ ਮੇਰੇ ਵੱਡੇ ਬ੍ਰਦਰ ਹੈ ਜੀ ਇਹ ਤੇਰੀ ਵਾਈਫ ਹੈ ਹਾਂ ਜੀ ਹਾਂ ਜੀ ਉਦਰਾ ਵੱਡਾ ਬ੍ਰਦਰ ਹੈ ਹਾਂ ਜੀ ਇਹਦਾ ਜੇਠ ਹਾਂ ਜੀ ਕੰਜਪਤ ਵੀ ਕਿਥੋਂ ਲਿਆਦਾ ਬੁੜੇ ਨੇ ਕੀ ਖਾ ਕੇ ਜੰਮੇ ਹੋ ਕਦੋਂ ਕੀ ਕਰਦੇ ਇੰਸਟਾਗ੍ਰਾਮ ਤੋਂ ਸਾਨੂੰ ਘਟੋ ਘਟ 4-5 ਸਾਲ ਹੋ ਗਏ ਆ ਬਹੁਤ ਜ਼ਿਆਦਾ ਮਿਹਨਤ ਕੀਤੀ ਆ 20 ਲੱਖ ਫੋਲੋਅਰ ਆ ਸਾਡੇ ਦਿੱਲੀ ਦੇ 25-30 ਹਜ਼ਾਰ ਫੋਲੋਅਰ ਦਿੱਲੀ ਦੇ ਵੱਧੇ ਆ ਇੱਕ ਮਿੰਟ ਬ੍ਰੇਕ ਤੇ ਪੈਰ ਮਾਰੋ ਕੁਰਸੀ ਪਛਾਣੂ ਕਰ ਲਾ ਭਰਾਵਾ ਇਹਦੇ ਨਾਲੋਂ ਇਧਰ ਨੂੰ ਕਰ ਲਾ ਕੁਰਸੀ ਹੋਰ ਕਰ ਲਾ ਹੋਰ ਕਰ ਲਾ ਇਹੋ ਜੀ ਮੁੜ ਕੇ 376 ਦਾ ਕਰਾ ਦਿੰਦੀ ਹੁੰਦੀ ਵੀ ਮੇਰੇ ਨਾਲ ਲਾ ਕੇ ਬੈਠਾ ਸੀ ਮਲਾਜਮ ਇਹਨਾਂ ਦਾ ਤੂੰ ਵੀ ਕੰਮ ਕਰਦਾ ਕੁਛ ਨਹੀਂ ਜੀ ਹਾਂ ਤਾਂ ਫ੍ਰੀ ਆ ਜੀ ਪਹਿਲਾਂ ਦਿਹਾੜੀਆਂ ਢੂਡੀਆਂ ਕਰਦਾ ਸੀਗੇ ਜੀ ਹੁਣ ਫ੍ਰੀ ਆ ਜੀ ਜਦੋਂ ਇੰਸਟਾਗ੍ਰam ਤੋਂ ਪੈਸੇ ਆਉਂਦੇ ਆ ਜੀ ਵਿਆਹ ਨੂੰ ਕਿੰਨੇ ਸਾਲ ਹੋ ਗਏ ਜੇ ਹੁਣ ਉਹ ਵੀ ਤੇਨਾਂ ਅਸਾਂ ਅਲਿਸਾ ਤੇ ਜ਼ਿਆਦਾ ਮਸ਼ਹੂਰ ਹੋ ਗਏ ਜੀ ਹੁਣ ਪੈਸੇ ਆਉਣ ਲੱਗੇ ਜੀ ਕੀ ਬਾਤ ਹੈ ਮਤਲਬ ਜਦੋਂ ਵਿਆਹ ਕੇ ਲੈ ਆ ਤਿੰਨ ਚਾਰ ਜਾਂ ਚਾਰ ਪੰਜ ਸਾਲ ਪਹਿਲਾਂ ਆਉਂਦਿਆਂ ਸਾਰੇ ਇੰਸਟਾ ਤੇ ਚੜਾਤੀ ਇਹ 5 ਮਹੀਨੇ ਬਾਅਦ ਜੀ 5 ਮਹੀਨੇ ਬਾਅਦ ਇੰਸਟਾਗ੍ਰਾਮ ਪੰਜ ਮਹੀਨੇ ਤਿਆਰੀ ਕਰਵਾਈ ਇਹਦੀ ਜਨਾਬ ਤਿਆਰੀ ਕਿਉਂ ਜੀ ਇੰਸਟਾਗ੍ਰਾਮ ਤੇ ਬਸ ਐਂ ਦੇਖ ਦੇਖ ਕੇ ਤੇ ਵੀਡੀਓ ਪਾਉਣ ਲੱਗ ਪਾ ਢੰਗ ਨਾਲ ਬੈਠ ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਵੀ ਇੱਕ ਮਰਿਆਦਾ ਹੈ ਸਾਡੇ ਦਫ਼ਤਰ ਦੀ ਢੰਗ ਨਾਲ ਬੈਠ ਕੀ ਤੁਸੀਂ ਗੰਦ ਪਾਇਆ ਯਾਰ ਯੂ ਨਾ ਕਿਹੜਾ ਗੰਦ ਹੈ ਜੀ ਤੁਹਾਨੂੰ ਪਤਾ ਨਹੀਂ ਤੁਹਾਨੂੰ ਪਤਾ ਨਹੀਂ ਕਿਹੜਾ ਗੰਦ ਹੈ ਪਹਿਲਾਂ ਤਾਂ ਆਹ ਦੇਖ ਪਹਿਲਾਂ ਤਾਂ ਦੇਖ ਵੀ ਤੂੰ ਹਜੇ ਤੇਰੀ ਟੋਪੀ ਦਾ ਸਟਾਈਲ ਮੈਨੂੰ ਨਹੀਂ ਚੰਗਾ ਲੱਗਿਆ ਸੀ ਠੀਕ ਹੈ ਤੇਰੀ ਜ਼ਿੰਦਗੀ ਲੈ ਜਿਵੇਂ ਮਰਜੀ ਠੀਕ ਹੈ ਪਰ ਇੱਕ ਆਫਿਸ ਦੇ ਵਿੱਚ ਜਾਣ ਦੀ ਇੱਕ ਮਰਿਆਦਾ ਹੈ ਧਾਰਮਿਕ ਸਥਾਨ ਤੇ ਜਾਣਾ ਇੱਕ ਮਰਿਆਦਾ ਹੈ ਇਹ ਚੀਜ਼ਾਂ ਸਿੱਖ ਕੇ ਜਾਇ ਕਰੋ ਪਰ ਮੈਨੂੰ ਐ ਦੱਸ ਸਾਰਾ ਸਰੀਰ ਖੁਣਵਾਈ ਬੈਠੀ ਹੈ ਟੈਟੂਆਂ ਨਾਲ ਸਰ ਇਹਦੀ ਲਾਈਫ ਆ ਮੈਂ ਸਮਝਦਾ ਲਾਈਫ ਮੈਂ ਸਮਝਦਾ ਲਾਈਫ ਹੈ ਮੇਰੀ ਗੱਲ ਦਾ ਮੇਰੀ ਗੱਲ ਦਾ ਜਵਾਬ ਦੇ ਇੱਕ ਕੱਲ ਨੂੰ ਬੱਚੇ ਪੈਦਾ ਨਹੀਂ ਕਰਨੇ ਤੁਸੀਂ ਕਰਨੇ ਆ ਜੀ ਕਰਨੇ ਕਿਉਂ ਨਹੀਂ ਆਹ ਲ ਸਾਡਾ ਪੰਜਾਬ ਦਾ ਇਤਿਹਾਸ ਇਹ ਹੈ ਸਾਡਾ ਸਾਡਾ ਸੋਰਸ ਹੈ ਜੀ ਇਹਦਾ ਸਾਡਾ ਪੰਜਾਬ ਦਾ ਇਤਿਹਾਸ ਇਹ ਹੈ ਨਹੀਂ ਇਹ ਤਾਂ ਹੈ ਨਹੀਂ ਜੀ ਇਹ ਕਲਚਰ ਆ ਸਾਡੇ ਪੰਜਾਬ ਦਾ ਨਹੀਂ ਜੀ ਤੁਸੀਂ ਕਹਿਣਾ ਕੀ ਚਾਹੁੰਦੇ ਆ ਮੈਂ ਇਹ ਕਹਿਣਾ ਚਾਹੁੰਦਾ ਬੀਬਾ ਮੈਂ ਇਸ ਵਾਸਤੇ ਬੁਲਾਇਆ ਵੀ ਜਿਹੜਾ ਕੰਮ 2 ਦਿਨ ਪਹਿਲਾਂ ਹੋ ਕੇ ਹਟਿਆ ਨਾ ਨਿਗਾਚਾ ਤੁਹਾਡੇ ਧਿਆਨ ਚ ਹੈ ਹਾਂ ਜੀ ਚੰਗੀ ਤਰ੍ਹਾਂ ਪਤਾ ਮੈਨੂੰ ਲਾਸ਼ ਦੇ ਵਿੱਚੋਂ ਬਦਬੂ ਆਉਣ ਲੱਗ ਪਈ ਘਰ ਦੇ ਸਸਕਾਰ ਕਰਨ ਨੂੰ ਤਿਆਰ ਨਹੀਂ ਸੀ ਕੀ ਕਾਰਨ ਤੁਹਾਡੇ 20 ਲੱਖ ਫਾਲੋਅਰ ਹੈ ਨਾ ਹਾਂਜੀ ਹੈ ਅੱਜ ਵੀ ਲੱਖ ਹੈਗੇ ਨਾ ਹਾਂਜੀ ਹੈ ਪੰਜ 400 ਡੇਲੀ ਹੋਰ ਵੀ ਜੁੜਦਾ ਹੋਊਗਾ ਨੈੱਟ 25000 ਡੇਲੀ ਜੁੜਦਾ ਸਾਡੇ ਫੋਲੋਅਰ 25000 ਬੰਦਾ ਹਰ ਰੋਜ਼ ਫਾਲੋ ਕਰਦਾ ਹਾਂਜੀ ਫਾਲੋ ਡੇਲੀ ਕਰ ਕਿੱਡੀ ਸ਼ਰਮ ਲੱਗੀ ਲੋਕਾਂ ਦੀ ਵੀ ਜਿਹੜੇ ਥੋਡੇ ਵਰਗੇ ਲੋਕਾਂ ਨੂੰ 20 25 25000 ਲੋਕ ਦੇੰ ਦੇ ਵਿੱਚ ਫਾਲੋ ਕਰਦੇ ਅਸੀਂ ਨੀ ਚੀਜ਼ਾਂ ਦੇ 트ੈਂਡ ਹੈ ਜੀ ਤੁਹਾਨੂੰ ਥੋੜਾ ਬਹੁਤਾ ਤੁਹਾਨੂੰ ਲੱਗਦਾ ਨਹੀਂ ਇਨਸਾਨੀਅਤ ਨਹੀਂ ਹੈਗੀ ਤੁਹਾਡੇ ਵਿੱਚ ਸੋਸ਼ਲ ਮੀਡੀਆ ਦਾ ਜਿਹੜਾ ਜ਼ਮਾਨਾ ਹੈ ਨਾ ਸੋਸ਼ਲ ਮੀਡੀਆ ਤੇ ਬੀਬਾ ਇਹ ਵੀ ਸਮਝੋ ਵੀ ਦੋ ਪੱਖ ਹੈ ਮੈਂ ਤੈਨੂੰ ਵੀ ਕਹਿ ਰਿਹਾ ਕੋਚਰੀ ਵਾਂਗੂ ਝਾਕੀ ਮੜਾ ਮੋਟਾ ਕੋਈ ਬੰਦਿਆ ਵਾਲੀ ਗੱਲਬਾਤ ਰੱਖੀ ਦੀ ਤੂੰ ਮੇਰੇ ਖਿਆਲ ਦੇ ਵਿੱਚ ਜਿਹੜੇ ਤੂੰ ਆ ਪੈਸੇ ਕਮਾਉਣਾ ਨਾ ਤੂੰ ਕਹਿੰਦਾ ਸੀ ਤਾਂ ਵਿਹਲੇ ਆ ਜੀ ਹਨਾ ਜਦੋਂ ਦਾ ਮੈਰਿਜ ਹੋ ਗਈ ਜੋ ਨੇ ਇੰਸਟਾ ਤੇ ਚੜਾਤੀ ਘਰ ਵਾਲੀ ਉਦੋਂ ਦੇ ਵਿਹਲੇ ਹੋਗੇ ਠੀਕ ਹੈ ਤੇ ਘਰ ਵਾਲੀ ਕੀ ਕਰਦੀ ਹੈ ਲੋਕਾਂ ਨੂੰ ਇਸ਼ਾਰੇ ਕਰਦੀ ਹੈ ਲੋਕਾਂ ਨੂੰ ਮੈਂ ਕਹਿਣਾ ਨਹੀਂ ਚਾਹੁੰਦਾ ਸਰ ਵੀਡੀਓ ਬਣਾਉਂਦੀ ਮੈਂ ਕਹਿਣਾ ਨਹੀਂ ਚਾਹੁੰਦਾ ਮੈਂ ਕਹਿਣਾ ਨਹੀਂ ਚਾਹੁੰਦਾ ਬੀਬਾ ਦੇਖੋ ਤੁਹਾਡੀ ਪਰਸਨਲ ਲਾਈਫ ਹੈ ਤੁਹਾਡੀ ਪਰਸਨਲ ਲਾਈਫ ਹੈ ਮੇਰੀ ਦਖਲ ਅੰਦਾਜ਼ੀ ਕੋਈ ਨਹੀਂ ਪਰ ਮੈਂ ਜਿਹੜੇ ਹਲਕੇ ਚ ਲੱਗਦਾ ਮੈਂ ਇਹ ਚੀਜ਼ਾਂ ਤੇ ਜ਼ਰੂਰ ਧਿਆਨ ਦੇਣਾ ਹੁੰਦਾ ਹਾਂ ਹਾਂ ਵੀ ਕੋ ਇਹੋ ਜੀ ਚੀਜ਼ ਨਾ ਹੋਵੇ ਕੱਲ ਨੂੰ ਜਿਹੜਾ ਉੱਥੋਂ ਦੇ ਬੱਚਿਆਂ ਦੇ ਉੱਤੇ ਤੁਹਾਡੀ ਚੀਜ਼ ਮਾੜਾ ਅਸਰ ਪਾਵੇ ਸੋਸ਼ਲ ਮੀਡੀਆ ਰਾਹੀਂ ਤੁਹਾਡੀ ਗੱਲਬਾਤ ਦੁਨੀਆ ਦੇ ਵਿੱਚ ਜਾਂਦੀ ਹੈ ਦੁਨੀਆ ਉਹ ਵੀ ਬੈਠੀ ਹੈ ਜਿਹੜੇ ਤੁਸੀਂ ਕਹਿੰਦੇ 20 20000 25 25000 ਸਾਨੂੰ ਦਿਨ ਦੇ ਵਿੱਚ 24 ਘੰਟੇ ਫਾਲੋ ਕਰ ਲੈਂਦੇ ਦੁਨੀਆ ਦੁਨੀਆ ਉਹ ਵੀ ਬੈਠੀ ਹੈ ਵੀ ਜਿਹੜੇ ਲੋਕ ਇੱਕ ਤੇਰੇ ਵਰਗੀ ਜਿਹੜੀ ਸੀ ਨਾ ਹਾਂਜੀ ਮੈਂ ਕਹਿ ਰਿਹਾ ਨਾ ਵੀ ਲਾਸ਼ ਦੇ ਵਿੱਚੋਂ ਮੁਸ਼ਕੌਂ ਲੱਗ ਪਿਆ ਆਪਣੇ ਘਰ ਦੇ ਖੁਦ ਘਰੇ ਲਜਾਣ ਤੋਂ ਜਵਾਬ ਦੇ ਕੇ ਕਿ ਸਾਡੇ ਕੋਲੋਂ ਘਰ ਤੱਕ ਨਹੀਂ ਲਜਾਇਆ ਜਾਣਾ ਇੱਥੇ ਹੀ ਕਰ ਦਿਓ ਜੋ ਕਰਨਾ ਜਿਉਂਦਗਾ ਰਹਿਣ ਸਮਾਜ ਸੇਵੀ ਸੰਸਥਾਵਾਂ ਜਿਨ੍ਹਾਂ ਨੇ ਮਿੱਟੀ ਸਮੇਟਤੀ ਇਹ ਸੋਚ ਕੇ ਦੇਖੋ ਜਿਹੜੇ 20 25 25000 ਜੁੜਦੇ ਆ ਨਾ ਵੀ ਬਾਦ ਦੰਦੇ ਜੀ ਇਹ ਤਾਂ ਲਾਈਫ ਸੁਣੋ ਮੇਰੀ ਗੱਲ ਮੈਂ ਤੁਹਾਡੀ ਲਾਈਫ ਤੇ ਮੇਰਾ ਕੋਈ ਕੰਟਰੋਲ ਨਹੀਂਗਾ ਕੋਈ ਮੇਰਾ ਅਧਿਕਾਰ ਨਹੀਂਗਾ ਪਰ ਮੈਂ ਤੁਹਾਨੂੰ ਜਿਹੜੀ ਗੱਲ ਦੱਸਣੀ ਚਾਹਣਾ ਨਾ ਜਿਹੜਾ ਤੁਹਾਡਾ ਤਰੀਕਾ ਸੀਗਾ ਮੈਨੂੰ ਚੰਗਾ ਨਹੀਂ ਲੱਗਾ ਜੇ ਨਿਮਰਤਾ ਨਾਲ ਮਰਿਆਦਾ ਨਾਲ ਆਉਂਦੇ ਨਾ ਤਾਂ ਮੈਂ ਤੁਹਾਡੇ ਨਾਲ ਭੈਣਾ ਭਰਾਵਾਂ ਵਾਂਗੂ ਗੱਲ ਕਰਨੀ ਸੀ ਜਿਹੜੇ ਆਹ ਇੱਕ ਤੁਸੀਂ ਅਫਸਰ ਦੇ ਦਫ਼ਤਰ ਦੇ ਵਿੱਚ ਜਾ ਰਹੇ ਹੋ ਇੱਕ ਆਫੀਸਰ ਨੇ ਤੁਹਾਨੂੰ ਬੁਲਾਇਆ ਕਿਸੇ ਕੰਮ ਵਾਸਤੇ ਨਾ ਤੁਹਾਨੂੰ ਲੱਗਿਆ ਹੋਊਗਾ ਪਤਾ ਨਹੀਂ ਪਤਾ ਨਹੀਂ ਕੀ ਬਹੁਤ ਸਾਰੇ ਲੋਕ ਹੋਣਗੇ ਹੋ ਸਕਦਾ ਮੇਰੇ ਨਾਲੋਂ ਵੀ ਵੱਡੇ ਅਹੁਦਿਆਂ ਤੇ ਬੈਠੇ ਲੋਕ ਜਿਹੜੇ ਮੈਂ ਨਹੀਂ ਕਹਦਾ ਮੇਰੇ ਵਿਭਾਗ ਵਿੱਚ ਹੋਰ ਬਹੁਤ ਥਾਵਾਂ ਤੇ ਜਿਹੜੇ ਮੇਰੇ ਨੂੰ ਵੱਡੇ ਰੋਤਬੇ ਰੱਖਦੇ ਹੋਣਗੇ ਬਹੁਤ ਲੋਕ ਹੋਣਗੇ ਜਿਹੜੇ ਫੋਨ ਕਰਦੇ ਹੋਣਗੇ ਫੋਟੋਆਂ ਖਿਚਾਉਂਦੇ ਹੋਣਗੇ ਹੋਣਗੇ ਉਹ ਲੋਕ ਇੰਨੀ ਕੁ ਵੇਲੇ ਨਹੀਂ ਸਾਨੂੰ ਮਿਲਦੀਗੀ ਵੀ ਅਸੀਂ ਮਤਲਬ ਜੇ ਕਿਤੇ ਜਾਣੇ ਆ ਨਾ ਇੰਨੀ ਦੁਨੀਆਂ ਸਾਡੇ 셀ਫੀ ਕਰਨ ਲਈ ਸਾਡੇ ਕੋਲੇ ਖੜੀ ਹੁੰਦੀ ਆ ਇੰਨੀ ਜ਼ਿਆਦਾ ਬਾਹਰ ਰਿਸਪੈਕਟ ਮਿਲਦੀ ਏ ਸਾਨੂੰ ਮੈਂ ਇਹ ਗੱਲ ਨਹੀਂ ਕਹਿੰਦਾ ਵੀ ਤੁਹਾਡੀ ਜਿਹੜੀ ਪਰਸਨਲ ਲਾਈਫ ਆ ਉਹ ਤੇ ਮੇਰਾ ਕੋਈ ਅਧਿਕਾਰ ਹੈ ਮ ਠੀਕ ਹੈ ਪਰ ਮੇਰੀ ਆਦਤ ਹੈ ਜੀ ਅੱਛਾ ਜੀ ਜਦੋਂ ਮਾਪਿਓ ਨੇ ਚੰਗੇ ਸੰਸਕਾਰ ਦਿੱਤੇ ਹੋਣ ਤਾਂ ਉਹ ਸੰਸਕਾਰਾਂ ਦੀ ਜਿਹੜਾ ਪਾਲਣਾ ਕਰਨਾ ਉਹ ਉਹ ਫਰਜ਼ ਹੁੰਦਾ ਸਾਡਾ ਠੀਕ ਹੈ ਮੈਂ ਜਿਹੜੇ ਵੀ ਹਲਕੇ ਦੇ ਵਿੱਚ ਮੇਰੀ ਡਿਊਟੀ ਲੱਗਦੀ ਹੈ ਨਾ ਉੱਥੇ ਜਾ ਕੇ ਮੈਂ ਇਹ ਨਹੀਂ ਕਿ ਤੁਹਾਨੂੰ ਕੱਲਿਆਂ ਨੂੰ ਬੁਲਾ ਲਿਆ ਮੈਨੂੰ ਜਿਹੜੀਆਂ ਵੀ ਚੀਜ਼ਾਂ ਮਾੜੀਆਂ ਲੱਗਦੀਆਂ ਆ ਮੁੰਡੇ ਹੋ ਗਏ ਬੁਲਟ ਮੋਟਰਸਾਈਕਲ ਸਾਈਕਲ ਲੈ ਕੇ ਕੁੜੀਆਂ ਦੇ ਮਗਰ ਪਟਾਕੇ ਮਾਰਦੇ ਤੁਰੇ ਫਿਰਦੇ ਆ ਮੁੰਡੇ ਕੁੜੀਆਂ ਹੋ ਗਏ ਘਰੋਂ ਇਹ ਗੱਲ ਕਹਿ ਕੇ ਆ ਜਾਂਦੇ ਆ ਮੈਂ ਫਲਾਣੇ ਦਫ਼ਤਰ ਚ ਲੱਗਿਆ ਹੋਇਆ ਜੀ ਮੈਂ ਸਕੂਲ ਚੱਲੇ ਮੈਂ ਕਾਲਜ ਚੱਲੇ ਮੈਂ ਯੂਨੀਵਰਸਿਟੀ ਭਰੋਸਾ ਕਮ ਵਿਸ਼ਵਾਸ ਕਮ ਕਰਦਾ ਨਾ ਮਾਂ ਪਿਓ ਦਾ ਉਹ ਕੀ ਕਰਦੇ ਆ ਪਾਰਕਾਂ ਦੇ ਵਿੱਚ ਬੈਠ ਜਾਂਦੇ ਆ ਕੇ ਉਥੇ ਬੈਠ ਕੇ ਕੋਲਡ ਡਰਿੰਕ ਪੀ ਜਾਂਦੇ ਆ ਚਿਪਸਾਂ ਖਾਈ ਜਾਂਦੇ ਆ ਬੈਠੇ ਇੱਥੋਂ ਤੱਕ ਗਰਕ ਕੇ ਲੋਕ ਕਿ ਧਾਰਮਿਕ ਸਥਾਨਾਂ ਤੇ ਚਲੇ ਜਾਂਦੇ ਮੁੰਡੇ ਕੁੜੀਆਂ 16 16 17 17 ਸਾਲ ਦੇ 20 20 ਸਾਲ ਦੇ ਠੀਕ ਹੈ ਉਥੇ ਜਾ ਕੇ ਇਕੱਠੇ ਬਰਾਬਰ ਖੜ ਖੜ ਅਰਦਾਸਾਂ ਕਰਦੇ ਇੱਕ ਦੂਜੇ ਪਤਾ ਨਹੀਂ ਕੀ ਕਰਦੇ ਆ ਇਹ ਚੀਜ਼ਾਂ ਚੱਲਦੀਆਂ ਨਾ ਇਹ ਸਮਾਜ ਕਰਕੇ ਆ ਕਿਉਂ ਹੈ ਇਹ ਕਰਕੇ ਜਿੱਥੇ ਸਾਡੀ ਡਿਊਟੀ ਬਣਦੀ ਜਿੱਥੇ ਸਾਡਾ ਫਰਜ਼ ਬਣਦਾ ਮੈਂ ਸਾਰੀਆਂ ਚੀਜ਼ਾਂ ਦੇਖਦਾ ਕਿ ਕੋਈ ਮੁੰਡੇ ਬੁਲਟ ਤੇ ਪਟਾਕੇ ਨਾ ਮਾਰਨ ਕੋਈ ਜਿਹੜਾ ਨਸ਼ਾ ਕਰਕੇ ਜਿਹੜਾ ਸੜਕਾਂ ਦੇ ਵਿੱਚ ਨਾ ਘੁੰਮਦਾ ਫਿਰਦਾ ਜਿਹੜਾ ਘੁੰਮਦਾ ਫਿਰਦਾ ਤੇ ਮੈਂ ਉਹਨੂੰ ਸੱਦ ਕੇ ਪੁੱਛ ਲੈਣਾ ਹੁੰਦਾ ਵੀ ਤੂੰ ਇਹ ਨਸ਼ਾ ਕੀਤਾ ਕਿੱਥੋਂ ਹੈ ਕਿਸੇ ਸਮਗਲਰ ਕੋਲੋਂ ਕੀਤਾ ਕਿਸੇ ਤਸਕਰ ਕੋਲੋਂ ਕੀਤਾ ਜਾਂ ਕਿਸੇ ਮੈਡੀਕਲ ਸਟੋਰ ਤੋਂ ਕੀਤਾ ਮੈਂ ਉੱਥੇ ਵੀ ਖਚਾਈ ਕਰਦਾ ਜਾ ਕੇ ਠੀਕ ਹੈ ਠੀਕ ਹੈ ਮੇਰਾ ਮਤਲਬ ਕੀ ਹੈ ਕਹਿਣ ਤੋਂ ਭਾਵ ਕਿ ਮੈਂ ਆਪਦੇ ਹਲਕੇ ਦੇ ਵਿੱਚ ਮੇਰੀ ਜਿੰਨੇ ਜੋਗ ਹੈ ਮੈਂ ਹੈਗੇ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਕੁਝ ਇਹੋ ਜਿਹਾ ਨਾ ਵਾਪਰੇ ਵੀ ਬਾਅਦ ਦੇ ਵਿੱਚ ਜਿਹੜੀ ਉਂਗਲ ਸਾਡੇ ਤੇ ਉੱਠ ਜੇ ਵੀ ਪੁਲਿਸ ਕੀ ਕਰਦੀ ਸੀ ਐਂਡ ਤੇ ਕੰਨ ਇਹੀ ਹੁੰਦੀ ਹੈ ਨਾ ਜੀ ਜੀ ਵੀ ਪੁਲਿਸ ਕੀ ਕਰਦੀ ਸੀ ਪੁਲਿਸ ਐ ਨਹੀਂ ਹੁੰਦਾ ਕਿ ਸਾਨੂੰ ਇੱਥੇ ਬੈਠਣ ਨੂੰ ਸੁਪਨਾ ਆ ਜਾਂਦਾ ਸਾਡੇ ਕੋਲ ਵੀਪਾ ਕੋਈ ਅਲਾਦੀਨ ਦਾ ਚਰਾਗ ਨਹੀਂ ਮੈਂ ਤੇਰੀ ਗੱਲ ਸੁਣਦਾ ਸਾਡੇ ਕੋਲ ਕੋਈ ਅਲਾਦੀਨ ਦਾ ਚਰਾਗ ਨਹੀਂ ਪਰ ਜੋ ਸਾਨੂੰ ਦਿਸਦਾ ਇੱਕ ਵਾਰੀ ਜਾ ਕੇ ਕੁਰਸੀ ਤੇ ਬੈਠ ਕੇ ਵੀ ਇੱਥੇ ਅਸੀਂ ਕੀ ਕਰ ਸਕਦੇ ਹਾਂ ਉਹ ਸਾਡਾ ਫਰਜ਼ ਹੈ ਨਾ ਅੱਜ ਤੋਂ ਪਹਿਲਾਂ ਮੈਂ ਕਦੇ ਕਿਸੇ ਸੋਸ਼ਲ ਮੀਡੀਆ ਵਾਲੇ ਨੂੰ ਆਪਣੇ ਦਫ਼ਤਰ ਨਹੀਂ ਬੁਲਾਇਆ ਠੀਕ ਹੈ ਚੰਗਾ ਕੰਮ ਮਾੜਾ ਕੰਮ ਲੋਕ ਸਾਰਾ ਕਰੀ ਜਾਂਦੇ ਆਹ ਜਿਹੜਾ ਵੀਪਾ ਚੱਲਦਾ ਜਿਹੜਾ ਕਾਂਡ ਦੋ ਦਿਨ ਪਹਿਲਾਂ ਵਾਪਰ ਗਿਆ ਨਾ ਮੈਂ ਉਹਦੇ ਤੋਂ ਚਿੰਤਤ ਐ ਮੈਂ ਨਹੀਂ ਚਾਹੁੰਦਾ ਤੇਰੇ ਵੀ ਹਰਕਤਾਂ ਉਹੀ ਅਲੱਗ-ਪਗਰ ਲਲਦੀਆਂ ਮਿਲਦੀਆਂ ਤੂੰ ਵੀ ਸ਼ੌਕਰ ਆਇਆ ਕਿ ਤੂੰ ਚੁੰਨੀ ਲੈ ਕੇ ਬੈਠੀ ਮੇਰੇ ਸਾਹਮਣੇ ਪਰ ਤੇਰੀ ਚੁੰਨੀ ਪਿੱਛੇ ਵੀ ਟੈਟੂ ਹੈ ਮੈਨੂੰ ਪਤਾ ਹੈ। ਹਾਂ ਮੈਂ ਤੇਰੀਆਂ ਰੀਲਾ ਵਗੈਰਾ ਦੇਖੀਆਂ ਠੀਕ ਹੈ ਹੱਥਾਂ ਬਾਹਾਂ ਤੇ ਟੈਟੂ ਬਣਾਈ ਰੱਖੋ ਪਰ ਮੈਂ ਇੱਕ ਚੀਜ਼ ਕਹਿਣਾ ਕੱਲ ਨੂੰ ਬੱਚੇ ਤੁਹਾਡੇ ਵੀ ਹੋਣੇ ਹੋਣਗੇ ਨਾ ਬਜ਼ੁਰਗ ਤੁਸੀਂ ਵੀ ਹੋਣਾ ਜੀ ਜੀ ਬਜ਼ੁਰਗ ਹੋਣਾ ਨਾ ਹਾਂਜੀ ਹਾਂਜੀ ਜਦੋਂ ਬਜ਼ੁਰਗ ਹੋਗੇ ਨਾ ਤੇ ਤੁਹਾਡੇ ਬੱਚੇ ਇਹ ਚੀਜ਼ਾਂ ਤੁਹਾਡੇ ਨਾਲ ਵੱਧ ਕੇ ਕਰਨਗੇ ਫਿਰ ਤੁਹਾਨੂੰ ਪਛਤਾਵਾ ਹੋਊਗਾ ਕਿ ਅਸੀਂ ਜਿਹੋ ਜਿਹਾ ਬੀਜਿਆ ਸੀ ਉਹੋ ਜਿਹਾ ਵੱਢ ਰਿਹਾ ਹੈ। ਬਾਜਾ ਤੁਹਾਨੂੰ ਲੱਗਦਾ ਨਾ ਕਿ ਸਾਡਾ 10000 15000 20000 25000 ਫਾਲੋਅਰ ਡੇਲੀ ਵੱਧ ਜਾਂਦਾ ਜੀ ਅੱਜ ਤੁਹਾਨੂੰ ਲੱਗਦਾ ਨਾ ਕਿ ਸਾਨੂੰ ਕੁਝ ਕਰਨ ਦੀ ਲੋੜ ਨਹੀਂ ਸੋਸ਼ਲ ਮੀਡੀਆ ਕਮਾਈ ਵਾਸਤੇ ਆ ਪਰ ਤੁਹਾਨੂੰ ਲੱਗਦਾ ਨਾ ਕਿ ਸਾਨੂੰ ਕੁਝ ਕਰਨ ਦੀ ਲੋੜ ਨਹੀਂ ਬੈਠੇ ਜਿਹੜੇ ਉਹ ਅਮਰੀਕਨ ਡਾਲਰ ਡਿੱਗੀ ਜਾਂਦੇ ਸਾਡੇ ਅਕਾਊਂਟ ਦੇ ਵਿੱਚ ਇਸੇ ਕਰਕੇ ਨਾ ਇਸੇ ਕਰਕੇ ਤੁ ਦਿਹਾੜੀ ਮਜ਼ਦੂਰੀ ਛੱਡਤੀ ਕਰੋ ਜੰਮ ਜੰਮ ਕਰੋ ਮੈਨੂੰ ਮੇਰੀ ਕੋਈ ਰੋਕ ਨਹੀਂ ਇਸ ਗੱਲ ਤੇ ਪਰ ਮੈਂ ਤੁਹਾਨੂੰ ਇਹ ਕਹਿਣ ਵਾਸਤੇ ਬੁਲਾਇਆ ਕਿ ਕੱਲਾ ਪੁਲਿਸ ਨੇ ਸਮਾਜ ਦਾ ਦੁਨੀਆ ਦਾ ਸੁਧਾਰ ਕਰਨ ਦਾ ਠੇਕਾ ਨਹੀਂ ਲਿਆ ਉਂਗਲ ਉੱਠ ਜਾਂਦੀ ਕੱਲੀ ਅਸੀਂ ਖੁਦ ਤੇ ਅੰਦਾਜ਼ਾ ਸੀ ਕਿੱਥੇ ਖੜੇ ਆ ਬੀਬਾ ਕੁਝ ਕਹਿਣ ਲੱਗੀ ਸੀ ਮੈਂ ਫੇਰ ਕਰਦਾ ਗੱਲ ਕੰਟੀਨਿਊ ਕੀ ਕਹਿਣ ਲੱਗੀ ਸੀ ਵੀਰ ਜੀ ਮੈਂ ਤਾਂ ਇਹ ਗੱਲ ਕਹਿਣ ਲੱਗੀ ਸੀ ਵੀ ਜੇ ਸਾਡੀ ਲਾਈਫ ਹੀ ਇੰਨਾ ਚੀਜ਼ਾਂ ਤੋਂ ਸੁਧਰੀ ਆ ਤੇ ਫੇਰ ਇਹ ਚ ਤਾਂ ਕੋਈ ਮਸਲਾ ਹੀ ਨਹੀਂ ਰਹਿ ਗਿਆ ਗੱਲ ਦਾ ਹੋਰ ਕੁਝ ਦੂਜੀ ਗੱਲ ਜਿੱਥੇ ਅਸੀਂ ਇਕੱਠੇ ਚ ਜਾਂਦੇ ਆ ਸਾਨੂੰ ਖੁਦ ਨੂੰ ਇੰਨਾ ਚਾਹ ਹੁੰਦਾ ਹੈ ਲੋਕੀ ਇੰਨੇ ਜ਼ਿਆਦਾ ਸੈਲਫੀਆਂ ਕਰਦੇ ਆ ਸਾਡੇ ਨਾਲ ਹਨਾ 10 ਮਿੰਟ ਰੇਲ ਨਹੀਂ ਮਿਲਦੀ ਸਾਨੂੰ ਕਿਤੇ ਖੜਨ ਦੀ ਹਨਾ ਤੇ ਸਾਨੂੰ ਕਿੰਨਾ ਵਧੀਆ ਲੱਗਦਾ ਸਾਡੀ ਜ਼ਿੰਦਗੀ ਕਿਸ ਵਾਰੀ ਗਈ ਇਨਾਂ ਚੀਜ਼ਾਂ ਤੇ ਹੂੰ ਹੋਰ ਕੁਛ ਇਨਕਮ ਦਾ ਸੋਰਸ ਹੋ ਗਿਆ ਜੀ ਇਨਕਮ ਦਾ ਸੋਰਸ ਹੋ ਗਿਆ ਜਿਹੜੀ ਕੁੜੀ 2 ਦਿਨ ਪਹਿਲਾਂ ਮੈਨੂੰ ਮੈਨੂੰ ਮੈਂ ਕਹਿੰਨਾ ਕਿ ਕਿਸੇ ਦੀ ਮੌਤ ਹੋਣੀ ਮਾੜੀ ਗੱਲ ਹੈ ਠੀਕ ਹੈ ਪਰ ਤੁਸੀਂ ਦੇਖੋ ਜਿਹੜੀ ਕੁੜੀ 2 ਦਿਨ ਪਹਿਲਾਂ ਗਲੀ ਸੜੀ লাশ ਗੱਡੀ ਦੇ ਵਿੱਚੋਂ ਮਿਲਈ ਹੈ ਨਾ ਹਾਂਜੀ ਮੇਰਾ ਕੱਲ ਕਿਤੇ ਫਾਲੋ ਤਾਂ ਨਹੀਂ ਕਰਦੀ ਸੀ ਤੂੰ ਉਹਨੂੰ ਮੇਰੇ ਨਾਲ ਅਟੈਚ ਸੀ ਜੀ ਅਟੈਚ ਸੀ ਫਾਲੋ ਕਰਦੀ ਸੀ ਜੋ ਵੀ ਸੀਗਾ ਠੀਕ ਹੈ ਇਹ ਸੋਚੋ ਕਿ ਉਹਦੇ ਵੀ ਲੱਖਾਂ ਦੇ ਵਿੱਚ ਫਾਲੋਅਰ ਸੀ ਹਾਂਜੀ ਉਹਨੂੰ ਲੱਗਦਾ ਹੋਊਗਾ ਕਿ ਹਾਂ ਮੇਰਾ ਸਰਕਲ ਬੜਾ ਵਧੀਆ ਚੱਲ ਪਿਆ ਠੀਕ ਹੈ ਕਿ ਆਪਣਾ ਪਰਿਵਾਰ ਪਾਲ ਰਹੀ ਸੀ ਉਹ ਪਰਿਵਾਰ ਪਾਲਣ ਦੇ ਹੋਰ ਵੀ ਬਰਥੇਰੇ ਤਰੀਕੇ ਆ ਜਿੱਥੇ ਇੱਜ਼ਤ ਹੈ ਨਹੀਂ ਨਾ ਉਹਨੂੰ ਲੱਗਦਾ ਸੀ ਜਦੋਂ ਹਰ ਰੋਜ਼ ਉਹਦੇ ਵੀ ਤੁਹਾਡੇ ਵਾਂਗੂ ਕੋਈ 2-4000 ਫਾਲੋਅਰ ਵਾਧੇ ਹੋਣਗੇ ਨਾ ਜਿਉਂ ਵੀ ਲੱਖਾਂ 'ਚ ਕਰੀ ਬੈਠੀ ਸੀ ਤਾਂ ਉਹਨੂੰ ਵੀ ਕਿਤਨੇ-ਕਿਤੇ ਲੱਗਦਾ ਹੋਊਗਾ ਕਿ ਹਾਂ ਪਤਾ ਨਹੀਂ ਮੈਂ ਲੋਕਾਂ ਦੇ ਵਿੱਚ ਕੀ ਐ ਜੇ ਲੋਕਾਂ ਦੇ ਵਿੱਚੋਂ ਕੁਝ ਹੁੰਦੀ ਨਾ ਤਾਂ ਘੱਟੋ-ਘੱਟ 100 ਬੰਦਾ ਉਹਦੇ ਸਸਕਾਰ ਤੇ ਹੋਣਾ ਸੀ ਲੋਕ ਸਿਰਫ ਸਵਾਦ ਲੈਂਦੇ ਆ ਤੁਹਾਡਾ ਖਾਸ ਕਰ ਕੁੜੀਆਂ ਦੇ ਜਿਸਮ ਦਾ ਠੀਕ ਐ ਇਹਨੂੰ ਲਾ ਉਹਨੂੰ ਲਾ ਦੇ ਉਹ ਬੈਠਾ ਝੌਜਿਆ ਜੇਠ ਤੇਰਾ ਉਹਨੂੰ ਲਾ ਦੇ ਬਣਾਉਣ ਚਲਾ ਕੇ ਵਿਖਾਈ ਤੂੰ ਲੋਕ ਤਾਂ ਸ਼ਿਕਾਰੀ ਬੈਠੇ ਐ ਕੁੜੀਆਂ ਦੇ ਜਿਸਮ ਵੇਖਣ ਵਾਸਤੇ ਕੁੜੀਆਂ ਦੀਆਂ ਹਰਕਤਾਂ ਵੇਖਣ ਵਾਸਤੇ ਜਦੋਂ ਤੁਸੀਂ ਨਹੀਂ ਸ਼ਰਮ ਮੰਨਦੇ ਇਸ ਗੱਲ ਦੀ ਮੈਂ ਕੀ ਦੱਸਾਂ ਯਾਰ ਕਿੱਥੇ ਕਿੱਥੇ ਕੈਮਰਾ ਮਾਰ ਲੈਂਦੀ ਐ ਇਹ ਰੀਲਾਂ ਪਾਉਣ ਲੱਗੀ ਮੈਂ ਇਕੱਲੀ ਬਣਾਉਣੀ ਇਹਨਾਂ ਦੀ ਜ਼ਰੂਰਤ ਨਹੀਂ ਇਕੱਲੀ ਬਣਾਉਣੀ ਮੈਂ ਦੇਖਿਆ ਇੱਕ ਅੱਧੀ ਚ ਹੁੱਕਾ ਦੇ ਵਿਖਾਇਆ ਕਾਰਟੂਨ ਜਿਹਾ ਇਹ ਮੈਨੂੰ ਸ਼ਕਲ ਦੇਖ ਕੇ ਪਤਾ ਇਕੱਲੀ ਦੇ ਖੁੱਦੇ ਆ ਮੈਨੂੰ ਇਹਨਾਂ ਦੀ ਜਰੂਰਤ ਨਹੀਂ ਇਕੱਲੀ ਬਣਾਉਂਦੀ ਐ ਠੀਕ ਹੈ ਹੁਣ ਤੂੰ ਐ ਸੋਚ ਵੀ ਤੈਨੂੰ ਲੱਗਦਾ ਐ ਵੀ ਬੰਦਾ ਜਿਹੜਾ ਸਾਡੇ ਸਮਾਜ ਦੇ ਵਿੱਚ ਇਹ ਹੁੰਦਾ ਸੀ ਕਿ ਲੇਡੀਜ਼ ਜਿਹੜੀ ਹੈ ਨਾ ਔਰਤ ਜਿਹੜੀ ਹੈ ਉਹ ਘਰ ਦੀ ਇੱਜ਼ਤ ਹੈ। ਇੱਥੋਂ ਤੱਕ ਸੀ ਕਿ ਔਰਤ ਪਰਦੇ ਦੇ ਵਿੱਚ ਹੁੰਦੀ ਸੀ। ਠੀਕ ਹੈ ਸਮੇਂ ਦੇ ਹਿਸਾਬ ਦੇ ਨਾਲ ਮੈਂ ਨਹੀਂ ਕਹਾਂਗਾ ਹੁਣ ਕੱਟਵੇਂ ਜ਼ਰੂਰੀ ਹੈ। ਇੱਜ਼ਤ ਜਿਹੜੀ ਹੈ ਨਾ ਜਿਹਨੇ ਲਾ ਕੇ ਰੱਖਣੀ ਹੈ ਉਹਨੇ ਹੁਣ ਕੱਟ ਕੇ ਵੀ ਲਾ ਲੈਣੀ ਹੈ। ਤੇ ਜਿਹਨੇ ਇੱਜ਼ਤ ਜਿਹਨੂੰ ਪਤਾ ਹੈ ਕਿ ਕੀ ਚੀਜ਼ ਹੈ ਉਹਨੂੰ ਕੋਈ ਗੱਲ ਉਹਨੂੰ ਕਾ ਸਿਰ ਤੋਂ ਚੁੰਨੀ ਲਾ ਕੇ ਮੋਢਿਆਂ ਤੇ ਵੀ ਰੱਖ ਲਾ ਉਹਨੂੰ ਫਿਰ ਵੀ ਪਤਾ ਹੈ ਕਿ ਇੱਜ਼ਤ ਕੀ ਚੀਜ਼ ਹੈ। ਪਰ ਆਪਣੇ ਇਹ ਹੁੰਦਾ ਸੀ ਨਾ ਇਨਕਮ ਸੋਰਸ ਕੌਣ ਹੁੰਦਾ ਸੀ ਬੰਦਾ ਚਾਹੇ ਜਿੱਥੋਂ ਮਰਜ਼ੀ ਲਿਆਵੇ ਘਰ ਦੇ ਵਿੱਚ ਜਨਾਨੀ ਜਿਹੜੀ ਔਰਤ ਜਿਹੜੀ ਉਹ ਸੰਭਾਲਦੀ ਸੀ ਜੀ ਜੀ ਇਹੀ ਹੁੰਦਾ ਸੀ ਨਾ ਤੁਸੀਂ ਵਿਹਲੇ ਹੋਗੇ ਨਾ ਕੰਮ ਤੇ ਯਾਰ ਤੂੰ ਦਿਹਾੜੀ ਮਜ਼ਦੂਰੀ ਛੱਡਤੀ ਮੈਂ ਕਹਿੰਦਾ ਐਸ ਕੰਮ ਦੀ ਕਮਾਈ ਨਾਲ ਉਹ ਨਾ ਜਿਹੜਾ ਤੈਨੂੰ ਹੱਥ ਨੂੰ ਮੈਨੂੰ ਨਹੀਂ ਪਤਾ 500 ਡੇਗਦਾ ਕਿ 5000 ਰੁਪਏ 50000 ਡੇਗਦਾ ਮੈਨੂੰ ਨਹੀਂ ਪਤਾ ਜਿਹੜਾ ਤੂੰ ਤੁਸੀਂ ਕਹਿੰਦੇ ਕਿ ਸਾਡਾ ਤਾਂ ਜੀਵਨ ਹੀ ਲਗਜ਼ਰੀ ਹੋ ਗਿਆ ਰੀਲਾਂ ਪਾਉਣ ਦੇ ਨਾਲ ਜੀ ਠੀਕ ਹੈ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਪਰ ਤੂੰ ਕੰਮ ਛੱਡ ਕੇ ਘਰੇ ਬੈਠ ਗਿਆ ਤੈਨੂੰ ਲੱਗਦਾ ਨਹੀਂ ਜ ਤੈਨੂੰ ਲੱਗਦਾ ਨਹੀਂ ਜਿਵੇਂ ਤੂੰ ਇੱਕ ਨਿਰਪਰ ਹੋ ਕੇ ਰਹਿਗਾ ਵੀ ਯਾਰ ਜਨਾਨੀ ਕਮਾਈ ਕਰੂਗੀ। ਨਹੀਂ ਇਹ ਤਾਂ ਗਲਤ ਤੇ ਮੈਂ ਕਾਉਂਗਾ। ਸਹੀ ਹੈ ਜੀ ਗੱਲ। ਉਹ ਵਿਆਹਿਆ? ਨਹੀਂ ਨਹੀਂ ਜੀ। ਵਿਆਹ ਨਹੀਂ? ਨਹੀਂ ਜੀ ਨਹੀਂ। ਚਲੋ ਫਿਰ ਵੀ ਠੀਕ ਹੈ ਮੈਂ ਕਿਹਾ ਕਿ ਤੇ ਦੋ ਹੋ ਜਾਣਗੇ ਰੀਲਾਂ ਪਾਉਣ ਵਾਲੀਆਂ ਚਲੋ ਮੈਂ ਪੁੱਛਣਾ ਸੀ ਨਹੀਂ ਤਾਂ ਵੀ ਉਹਦੀ ਵਾਈਫ ਕੀ ਕਰਦੀ ਐ ਮੈਂ ਤਾਂ ਪੁੱਛਿਆ ਸੀ ਵਿਆਹ ਕਿ ਨਹੀਂ ਵਿਆਹ ਨਹੀਂ ਉਹ ਨਹੀਂ ਵਿਆਹ। ਹੁਣ ਮੈਨੂੰ ਇੱਕ ਗੱਲ ਦੱਸੋ ਮੈਡਮ। ਹਾਂਜੀ। ਸਮਾਜ ਦੇ ਵਿੱਚ ਜੇ ਤੁਸੀਂ ਸਮਝਦੇ ਐ ਕਿ ਜਿਹੜੀਆਂ ਰੀਲਾਂ ਤੁਸੀਂ ਪਾ ਕੇ ਵਿਖਾਉਣੇ ਲੋਕਾਂ ਨੂੰ ਕਦੇ ਆਹ ਟੈਟੂ ਆਏ ਆ ਕਰਕੇ ਵਿਖਾਤੇ ਠੀਕ ਐ ਕਦੇ ਚੁੰਨੀ ਚੱਕ ਚੱਕ ਵਿਖਾਤੀ ਲੋਕਾਂ ਨੂੰ। ਠੀਕ ਹੈ ਸੁਣਿਓ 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 ਮੈਂ ਤੁਹਾਡੇ ਭਲੇ ਆਸਤੇ ਸਦਿਆ ਮੈਂ ਤੁਹਾਨੂੰ ਜਿਹੜੀ ਉਦਾਹਰਨ ਸੀ ਉਹ ਦੇਤੀ ਹਾਂਜੀ ਕਿ ਮੈਂ ਪਹਿਲਾਂ ਕਹਿਣਾ ਕਿ ਕਿਸੇ ਨੂੰ ਮਾਰ ਦੇਣਾ ਜਾਂ ਕਿਸੇ ਦਾ ਮਰ ਜਾਣਾ ਦੁੱਖदाई ਹੈ ਠੀਕ ਹੈ ਪਰ ਤੁਸੀਂ ਇਹ ਸੋਚੋ ਜਿਹੜੇ ਜਿਹੜੇ ਲੱਖਾਂ ਲੋਕ ਜਿਹੜੇ ਇਹ ਕਹਿੰਦੇ ਸੀ ਨਾ ਜਿਹੜੇ ਬੱਲੇ ਬੱਲੇ ਸ਼ਾਵਾ ਸ਼ਾਵਾ ਕਰਦੇ ਸੀ ਪਤਾ ਨਹੀਂ ਕਿੰਨੇ ਲੋਕ ਜਿਹੜੇ ਤੁਹਾਡੇ ਨੂੰ ਸੈਲਫੀਆਂ ਖਿਚਾਉਂਦੇ ਹੋਣਗੇ ਜਿੱਥੇ ਕਿਤੇ ਜਾਂਦੀ ਹੋਊਗੀ ਉਹ ਵੀ ਠੀਕ ਹੈ ਉਹੀ ਲੋਕ ਜਿਹੜੇ ਸੀ ਨਾ ਉਹ ਲੋਕ ਮਰਨ ਤੋਂ ਬਾਅਦ ਨਾਲ ਦੀ ਨਾਲ ਪਾਸਾ ਵਟ ਗਏ ਕਿਉਂਕਿ ਉਹਨਾਂ ਨੂੰ ਮੁਸਕਾਉਣ ਲੱਗ ਪਿਆ ਰਣ ਜਾਣਾ ਜ਼ਰੂਰੀ ਨਹੀਂ ਸਮਝਿਆ ਉਹਦੇ ਖੁਦ ਦੇ ਪਰਿਵਾਰ ਨੇ ਜਵਾਬ ਦਿੱਤਾ ਕਿ ਸਾਡੇ ਕੋਲ ਸੰਸਕਾਰ ਕਰਨ ਨੂੰ ਸਾਡੀ ਨਹੀਂ ਤਮੰਨਾ ਤੇ ਉਹ ਵੀ ਘਰ ਦੇ ਕਹਿੰਦੇ ਪੂਰੇ 4 ਜੀ ਨਹੀਂ ਪਹੁੰਚੇ 3 ਜੀ ਪਹੁੰਚੇ ਆ ਅਰਥੀ ਵਾਸਤੇ ਵੀ 4 ਬੰਦੇ ਚਾਹੀਦੇ ਹੁੰਦੇ ਆ ਉਹਦੇ 3 ਜੀ ਕਹਿੰਦੇ ਘਰ ਦੇ ਪਹੁੰਚੇ ਆ 4 ਜੀ ਪੂਰੇ ਪਹੁੰਚੇ ਨਹੀਂ ਜਿਉਂਦਿਆਂ ਰਹਿਣ ਸਮਾਜ ਸੇਵੀ ਸੰਸਥਾਾਂ ਜਿਹੜੀਆਂ ਪਤਾ ਨਹੀਂ ਨਹਿਰਾਾਂ ਕੱਸੀਆਂ ਸੂਆਂ ਦੇ ਵਿੱਚੋਂ ਪਤਾ ਨਹੀਂ ਕਿੱਥੋਂ ਗਲੀਆਂ ਸੜੀਆਂ ਗਲੀਆਂ ਸੜੀਆਂ ਲਾਸ਼ਾਂ ਪਮੇ ਜਿਉਂਦੇ ਰਹਿਣ ਉਹ ਸਮਾਜ ਸੇਵੀ ਉਹ ਇਨਸਾਨੀਅਤ ਨੂੰ ਸਮਝਣ ਵਾਲੇ ਜਿਹੜੇ ਚੋਕੇ ਉਹਨਾਂ ਦਾ ਸੰਸਕਾਰ ਕਰਦੇ ਆ ਜਿਹੜੇ ਉਹਨਾਂ ਦਾ ਅੰਤ ਮੈਨੂੰ ਕੋਈ ਲਗਾਨੀ ਮੈਂ ਫੇਰ ਕਹਣਾ ਇਸ ਗੱਲ ਦੇ ਨਾਲ ਪਰ ਮੈਨੂੰ ਪਤਾ ਲੱਗਾ ਕਿ ਮੇਰੇ ਇਲਾਕੇ ਦੇ ਵਿੱਚ ਜਿਹੜੇ ਥਾਣੇ ਦੇ ਵਿੱਚ ਮੈਂ ਆ ਕੇ ਡਿਊਟੀ 4 ਦਿਨ ਪਹਿਲਾਂ ਸੰਭਾਲੀ ਆ ਨਾ ਤੇ ਜਦੋਂ ਆਹ 2 ਦਿਨ ਪਹਿਲਾਂ ਬਾਣਾ ਵਾਪਰਿਆ ਠੀਕ ਹੈ ਪਤਾ ਲੱਗਾ ਕਿ ਜਿਹੜੀ ਕੁੜੀ ਨੂੰ ਬੱਲੇ ਬੱਲੇ ਸ਼ਾਵਾ ਸ਼ਾਵਾ ਇੰਸਟਾ ਤੇ ਬਹੁਤ ਹੁੰਦੀ ਸੀ ਨਾ ਲੋਕਾਂ ਦੇ ਸੀ ਉਹਨੂੰ ਲੱਗਦਾ ਸੀ ਪਤਾ ਨਹੀਂ ਲੋਕ ਮੇਰੀ ਇੱਕ ਝਲਕ ਨੂੰ ਤਰਸਦੇ ਐ ਹਾਲਾਂਕਿ ਉਹਦੀ ਰੋਟੀ ਰੋਜੀ ਦਾ ਜ਼ਰੀਆ ਸੀ ਮੈਂ ਮੰਨਦਾ ਵੀ ਉਹ ਕੁੜੀ ਜਿਹੜੀ ਹੈ ਆਪਦਾ ਪਰਿਵਾਰ ਪਾਲਦੀ ਸੀ ਆਪਦੇ ਪਰਿਵਾਰ ਦੀ ਰੋਟੀ ਰੋਜੀ ਦਾ ਜ਼ਰੀਆ ਸੀ ਪਰ ਮੈਂ ਲਾਹਨਤ ਪਾਉਣਾ ਇਹੋ ਜਿਹੇ ਪਰਵਾਰਾਂ ਨੂੰ ਜਿਹੜੇ ਲੋਕਾਂ ਸਾਹਮਣੇ ਆਵਦੀਆਂ ਕੁੜੀਆਂ ਪੇਸ਼ ਕਰ ਦਿੰਦੇ ਆ ਆਵਦੀਆਂ ਨੋਹਾਂ ਧੀਆਂ ਪੇਸ਼ ਕਰ ਦਿੰਦੇ ਆ ਪੇਸ਼ ਕਰਨ ਤੋਂ ਮੇਰਾ ਮਤਲਬ ਇਹ ਕਿ ਜਿਹੜੇ ਕਹਿੰਦੇ ਨੰਗੀਆਂ ਹੋ ਕੇ ਨੱਚੋ ਲੋਕਾਂ ਨੂੰ ਇਸ਼ਾਰੇ ਕਰੋ ਲੋਕਾਂ ਨੂੰ ਅੱਖਾਂ ਮਾਰੋ ਲੋਕਾਂ ਨੂੰ ਅਸ਼ਲੀਲ ਹਰਕਤਾਂ ਕਰੋ ਲੋਕਾਂ ਨਾਲ ਅਸ਼ਲੀਲ ਗੱਲਾਂ ਬਾਤਾਂ ਕਰੋ ਆਪਾਂ ਨੂੰ ਸੋਸ਼ਲ ਮੀਡੀਆ ਤੋਂ ਪੈਸੇ ਆਉਣਗੇ ਸੋਸ਼ਲ ਮੀਡੀਆ ਤੋਂ ਪੈਸੇ ਬੀਬਾ ਜਿਹੜੇ ਧਾਰਮਿਕ ਪ੍ਰੋਗਰਾਮ ਕਰਦੇ ਉਹ ਵੀ ਕਮਾਉਂਦੇ ਆ ਮੈਂ ਨਹੀਂ ਕਹਿੰਦਾ ਸੋਸ਼ਲ ਮੀਡੀਆ ਤੋਂ ਪੈਸੇ ਨਾ ਕਮਾਓ ਜੇ ਇਹ ਸਮਾਂ ਆਇਆ ਨਾ ਸਮੇਂ ਦੇ ਹਿਸਾਬ ਦੇ ਨਾਲ ਤਾਂ ਕ ਠੀਕ ਹੈ ਪਰ ਬਹੁਤ ਸਾਰੇ ਫੀਲਡ ਇਹਦੇ ਵਿੱਚ ਬਹੁਤ ਸਾਰੇ ਖੇਤਰ ਹੋਰ ਹੈ ਜਿਹੜੇ ਲੋਕ ਧਾਰਮਿਕ ਕੁਝ ਬੋਲਦੇ ਆ ਕੁਝ ਗਾਉਂਦੇ ਆ ਕੁਝ ਸੁਣਾਉਂਦੇ ਆ ਕਿ ਉਹਨਾਂ ਦੇ ਘਰੇ ਪੈਸੇ ਨਹੀਂ ਜਾਂਦੇ ਜਿਹੜੇ ਲੋਕ ਹੋਰ ਜਿਹੜੀਆਂ ਸਮਾਜ ਨੂੰ ਸੇਧ ਦੇਣ ਵਾਲੀਆਂ ਗਤੀਵਿਧੀਆਂ ਕਰਦੇ ਆ ਸਮਾਜ ਸੇਵਾ ਦੇ ਰੂਪ ਦੇ ਵਿੱਚ ਕਰਦੇ ਆ ਕਿ ਉਹਨਾਂ ਲੋਕਾਂ ਦੇ ਘਰਾਂ ਦੇ ਪੈਸੇ ਨਹੀਂ ਜਾਂਦੇ ਪਰ ਮੈਂ ਲੋਕਾਂ ਨੂੰ ਇੱਕ ਲਾਹਨਤ ਜ਼ਰੂਰ ਪਾਉਣਾ ਪੰਮੇ ਠੀਕ ਹੈ ਜੀ ਜਦੋਂ ਇਹ ਲੋਕ ਇਹ ਲੋਕ ਤੋਂ ਮੇਰਾ ਮਤਲਬ ਕਿ ਜਿਵੇਂ ਆ ਕੁੜੀ ਹੁਣ ਕਰੀ ਜਾਂਦੀ ਹੈ ਜਿਵੇਂ ਉਹ ਕੁੜੀ ਜਿਹੜੀ ਹੈ ਉਹ ਆਪਦਾ ਪਰਿਵਾਰ ਪਾਲਦੀ ਪਰਿਵਾਰ ਇਹੋ ਜਿਹਾ ਨਪੁੰਸਕ ਸੀਗਾ ਕਿ ਕੁੜੀ ਲੋਕਾਂ ਨੂੰ ਇਸ਼ ਕੁੜੀ ਲੋਕਾਂ ਨੂੰ ਜਿਸਮ ਵਿਖਾਈ ਜਾਂਦੀ ਹੈ ਉਹ ਕਹਿੰਦੇ ਸਾਡੀ ਕੁੜੀ ਸਾਡੀ ਰੋਟੀ ਰੋਟੀ ਰੋਜੀ ਦਾ ਸਾਧਨ ਹੈ ਹੁਣ ਇਹ ਕੁੜੀ ਉਹ ਬੰਦੇ ਨੇ ਕਹਿਤਾ ਨਾ ਵੀ ਤਿੰਨ ਚਾਰ ਸਾਲ ਹੋ ਗਏ ਸਾਡੀ ਮੈਰਿਜ ਨੂੰ ਤੇ ਜਦੋਂ ਇਹਨੇ ਆ ਕੇ ਸ਼ੁਰੂ ਕਰ ਲਿਆ ਇੰਸਟਾਗ੍ਰਾਮ ਤੇ ਮੈਂ ਤਾਂ ਦਿਹਾੜੀ ਮਜ਼ਦੂਰੀ ਛੱਡਤੀ ਭਰਾ ਮੇਰਿਆ ਐਸ ਕਮਾਈ ਨਾਲੋਂ ਦਿਹਾੜੀ ਮਜ਼ਦੂਰੀ ਲੱਖ ਗੁਣਾ ਚੰਗੀ ਹੈ ਠੀਕ ਹੈ ਜੀ ਹਾਂ ਜੇ ਮਿਸਤਰੀਆਂ ਨਾਲ ਗਾਲਾ ਇੱਟਾਂ ਢੋ ਕੇ 500 ਲੈ ਕੇ ਆਏਗਾ ਨਾ ਤਾਂ ਇਹਦੇ ਦਿਨ ਦੇ 5000 50000 ਨਾਲ ਉਹ ਲੱਖ ਗੁਣਾ ਚੰਗਾ ਠੀਕ ਹੈ ਉਹ ਇੱਜ਼ਤ ਦੀ ਰੋਟੀ ਤਾਂ ਹੈ ਇੱਜ਼ਤ ਦੀ ਰੋਟੀ ਆ ਉਹ ਠੀਕ ਹੈ ਜੀ ਵੀ ਬਤਾ ਤੈਨੂੰ ਸ਼ਾਰਟ ਜਰੂਰ ਲਗੋ ਮੇਰੀ ਗੱਲ ਸੁਣ ਕੇ ਵੀ ਮੈਂ ਤੈਨੂੰ ਰੋਕ ਰਿਹਾ ਮੈਂ ਤੈਨੂੰ ਰੋਕ ਨਹੀਂ ਰਿਹਾ ਮੈਂ ਤੈਨੂੰ ਕਹਣਾ ਕਿ ਤੂੰ ਇੱਕ ਹੋਰ ਚੀਜ਼ ਵੀ ਪੜ ਲਾ ਨਾ ਆਪਣੇ ਆਪਣੀ ਜ਼ਿੰਦਗੀ ਦੇ ਵਿੱਚ ਜਿੱਥੇ ਬੈਠ ਕੇ ਤੂੰ ਆ ਚੀਜ਼ਾਂ ਪੜੀਆਂ ਕਿ ਮੈਂ ਸਰੀਰ ਤੇ ਮੇਰੇ ਖਿਆਲ ਦੇ ਵਿੱਚ ਹੋ ਸਕਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਤੂੰ ਤੇਰੇ ਸਰੀਰ ਦਾ ਕੋਈ ਉਹ ਹਿੱਸਾ ਹੀ ਨਾ ਹੋਵੇ ਜਿਹਦੇ ਤੇ ਸਾਰੇ ਤੇ ਤੂੰ ਜਿਹੜੇ ਕਾਲੇ-ਕਾਲੇ ਟੈਟੂ ਨਾ ਬਣਾ ਲਏ ਹੋਣ ਜਿਹੜੇ ਹਸਾਬ ਨਾਲ ਤੂੰ ਹੁਣੇ ਬਣਾਈ ਫਿਰਦੀ ਹੈ ਠੀਕ ਹੈ ਪਰ ਮੈਂ ਫੇਰ ਮੋੜ ਕੇ ਗੱਲ ਕਹਿਣਾ ਕਿ ਮੇਰੀ ਗੱਲ ਤੈਨੂੰ ਕੋਈ ਬੁਰੀ ਲੱਗੇ ਨਾ ਮੇ ਕੋਈ ਬੰਦਾ ਉਹੋ ਜਿਹੇ ਨਹੀਂ ਹੋਣਾ ਚਾਹੀਦਾ ਕਿ ਕੱਲ ਨੂੰ ਤੇਰੇ ਨਾਲ ਪਿਆਣ ਹੋਣੀ ਘਟਨਾ ਵਾਪਰ ਜੇ ਉਹਨੂੰ ਵੀ ਛੱਡੋ ਥੋੜੇ ਇੱਕ ਗਲਤ ਮੈਸੇਜ ਦੇ ਨਾਲ ਇੱਕ ਗਲਤ ਮੈਸੇਜ ਨਹੀਂ ਤੁਸੀਂ ਤੇ ਹਜ਼ਾਰਾਂ ਦੇ ਹੀ ਬੈਠੇ ਹੋ ਸੋਸ਼ਲ ਮੀਡੀਆ ਤੇ ਦਿੱਤੇ ਹਨ ਅੱਜ ਕੱਲ ਲੋਕ ਵੇਖਦੇ ਇਹਨਾਂ ਚੀਜ਼ਾਂ ਨੂੰ ਚੰਗੇ ਨੂੰ ਵੇਖਦੇ ਆ ਮਤਲਬ ਤੁਸੀਂ ਕੀ ਸਮਝਦੇ ਹੋ ਕਿ ਤੁਹਾਡੀ ਆਪਣੀ ਕੋਈ ਇੱਜ਼ਤ ਨਹੀਂ ਤੁਸੀਂ ਲੋਕਾਂ ਵਾਸਤੇ ਘਟਾਉਣਾ ਉਹ ਤੁਸੀਂ ਨਮਾਇਸ਼ ਹੋ ਲੋਕਾਂ ਵਾਸਤੇ ਕਿਉਂ ਭਈ ਨਹੀਂ ਜਿੰਨਾ ਸਮਝ ਗਿਆ ਇਹੀ ਸਮਝਾ ਕਿ ਤੂੰ ਵਿਆਹ ਵੇ ਆ ਤੁਹਾਡਾ ਇਸੇ ਸ਼ਰਤੇ ਹੋਇਆ ਸੀਗਾ ਵੀ ਇੰਸਟਾ ਚ ਲਾਉਂਦੀ ਸੀ ਕਿ ਆ ਕੇ ਚਲਾਉਣ ਲੱਗੀ ਹੈ ਨਹੀਂ ਨਹੀਂ ਜੀ ਆ ਕੇ ਚਲਾਉਣ ਲੱਗੀ ਹੈ ਤੇਰੇ ਕਹਿਣ ਤੇ ਚਲਾਉਣ ਲੱਗੀ ਕਿ ਆਪੇ ਚਲਾਉਂਦੀ ਸੀ ਨਹੀਂ ਆਪ ਹੀ ਚਲਾਉਣ ਲੱਗੀ ਹੈ ਅੱਛਾ ਚਲਾਉਂਦਾ ਚਲਾਉਂਦਾ ਰੀਲ ਚੱਲਣ ਲੱਗ ਪਈਆਂ ਹਾਂਜੀ ਹਾਂਜੀ ਤੇ ਕਮਾਈ ਆਉਣ ਲੱਗ ਪਈ ਜੀ ਜੀ ਫਿਰ ਤੂੰ ਘਰੇ ਬੈਠ ਗਿਆ ਜੀ ਜੀ ਤੈਨੂੰ ਨਹੀਂ ਲੱਗਦਾ ਇੱਕ ਬੰਦਾ ਹੋਣ ਦੇ ਨਾਤੇ ਤੇਰਾ ਫਰਜ਼ ਬਣਦਾ ਸੀ ਇਹਨੂੰ ਕਹਿਣ ਦਾ ਵੀ ਜਿਹੜੇ ਪਾਸੇ ਤੂੰ ਤੁਰ ਪਈਆਂ ਨਾ ਕੋਈ ਗੱਲ ਨਹੀਂ ਇੰਸਟਾ ਚਲਾ ਜਿਦ ਤਰਾ ਮਨ ਕਰਦਾ ਹਰ ਇੱਕ ਬੰਦਿਆ ਦਿਲ ਕਰਦਾ ਕਿ ਦੁਨੀਆ ਮੈਨੂੰ ਵੇਖੇ ਇੰਸਟਾ ਚ ਲਾ ਪਰ ਉਸ ਤਰੀ ਜਿਹੜੀਆਂ ਸਾਰਾ ਸੋਸ਼ਲ ਮੀਡੀਆ ਯੂਜ਼ ਕਰਦੀਆਂ ਕੋਈ ਕੋਈ ਪਲੇਟਫਾਰਮ ਕਰਦਾ ਕੋਈ ਕੋਈ ਪਲੇਟਫਾਰਮ ਯੂਜ਼ ਕਰਦਾ ਪਰ ਉਹਨਾਂ ਦਾ ਇੱਕ ਤਰੀਕਾ ਇਹੋ ਜਿਹਾ ਹੈ ਕਿ ਬੰਦਾ ਵੇਖ ਕੇ ਕਹਿੰਦਾ ਕਿ ਠੀਕ ਹੈ ਯਾਰ ਕੋਈ ਗੱਲ ਕੀਤੀ ਹੈ ਤੁਹਾਨੂੰ ਨਹੀਂ ਲੱਗਦਾ ਕਿਉਂਕਿ ਚੰਗੀ ਗੱਲ ਕਰਕੇ ਸੋਸ਼ਲ ਮੀਡੀਆ ਤੋਂ ਕਮਾਈ ਕਰ ਲਵੋ ਸਹੀ ਗੱਲ ਹੈ ਜਨਾਬ ਸਮਝ ਆ ਗਈ ਜੀ ਤੁਹਾਨੂੰ ਇਹੋ ਵੀ ਆ ਗਈ ਕਿ ਮੈਨੂੰ ਤਾਂ ਲੱਗਦਾ ਨਹੀਂਗਾ ਨਹੀਂ ਜੀ ਨਹੀਂ ਸਮਝ ਕੇ ਮੈਂ ਤੁਹਾਨੂੰ ਕੋਈ ਮੈਂ ਗਲਤ ਲੱਗਦਾ ਨਹੀਂ ਨਹੀਂ ਜਨਾਬ ਤੁਸੀਂ ਪਹਿਲੇ ਪਰਸਨ ਹੋ ਜਿਹੜਾ ਸਮਝਾ ਰਹੇ ਹੋ ਸਹੀ ਗੱਲ ਜੀ ਫਸਟ ਪਰਸਨ ਹੋ ਤੁਸੀਂ ਜਿਹੜਾ ਸਮਝਾ ਰਹੇ ਹੋ ਸਹੀ ਚੰਗੀ ਤਰ੍ਹਾਂ ਮੈਂ ਕਹਿੰਦਾ ਕਮਾਈ ਕਰੋ ਦੇਖੋ ਸਹੀ ਗੱਲ ਆ ਵੀ ਮੁੱਖ ਪੈਸੇ ਨਹੀਂ ਹੁੰਦਾ ਵੀਪਾ ਤੈਨੂੰ ਦੁਨੀਆ ਜਾਣਦੀ ਹੈ ਨਾ ਤੂੰ ਕਹਿੰਦੀ ਆ ਨਾ ਕਿ ਮੇਰਾ ਹਰ ਰੋਜ਼ ਵੀ 25000 ਫਾਲੋਅਰ ਵਧ ਜਾਂਦਾ ਤੂੰ ਕਹਿੰਦੀ ਆ ਨਾ ਕਿ ਮੇਰੇ 2 ਮਿਲੀਅਨ 20 ਲੱਖ ਤੋਂ ਵੱਧ ਮੇਰੇ ਫਾਲੋਅਰ ਹੈ ਮੈਂ ਕਹਿੰਨਾ ਕਿ ਜੰਮ ਜੰਮੋ ਕੰਮ ਕਰੋ ਬਧਾਓ ਆਪਣੇ ਫਾਲੋਅਰ ਜਿੰਨੇ ਜੀ ਕਰਦਾ ਪਰ ਇੱਕ ਟੀਚਾ ਮਥਲੋ ਆਪਣਾ ਕਿ ਜੇ ਅੱਜ ਲੋਕ ਤੁਹਾਨੂੰ ਜਾਣਦੇ ਆ ਨਾ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ ਤਾਨੂੰ ਭੁੱਲਿਆ ਨਹੀਂ ਕਹਿੰਦੇ ਜੀ ਜੀ ਅੱਜ ਵੀ ਤੁਹਾਡੇ ਪੈਰ ਇਸ ਪਾਸਿਓਂ ਵਾਪਸ ਆ ਜਾਂਦਾ ਨਾ ਜਿੱਥੇ ਤੋਂ ਆਪਣਾ ਮੈਂ ਸਾਫ਼ ਸ਼ਬਦਾਂ ਜਿਗੋ ਜਿੱਥੇ ਤੋਂ ਲੋਕਾਂ ਨੂੰ ਆਪਣਾ ਜ ਜਿੱਥੇ ਤੂੰ ਲੋਕਾਂ ਨੂੰ ਗੰਦੇਮੰਦੇ ਅਸ਼ਲੀਲ ਇਸ਼ਾਰੇ ਕਰਦੀ ਹੈ ਜਿੱਥੇ ਤੂੰ ਲੋਕਾਂ ਨੂੰ ਪਤਾ ਨਹੀਂ ਕਿ ਇਹੋ ਜਾ ਕਿਹੋ ਜਾ ਉਕਸਾਉਣੀ ਹੈ ਲੋਕਾਂ ਨੂੰ ਇਸੇ ਕਰਕੇ ਜੁੜੀ ਜਾਂਦੇ ਨੇ ਨਾ ਲੋਕ ਪਰ ਸੱਚੇ ਮੁੱੱਚੀ ਮੈਂ ਇਹ ਗੱਲ ਕਹਿਣਾ ਕਿ ਜੇ ਕੱਲ ਨੂੰ ਇਨ ਕੇਸ ਪਤਾ ਨਹੀਂ ਬੰਦੇ ਨੇ ਕਿਹੜੇ ਬੰਦੇ ਦੀ ਕਦੋਂ ਮੌਤ ਹੋ ਜਾਣੀ ਕਿ ਇਹਨੂੰ ਅਗਲਾ ਸਹ ਆਉਣਾ ਕਿ ਇਹਨੂੰ ਨਹੀਂ ਆਉਣਾ ਪਰ ਤੇਰੀਆਂ ਇਹਨਾਂ ਹਰਕਤਾਂ ਦਾ ਕਰਕੇ ਜਿਹੜੀਆਂ ਤੂੰ ਕਰ ਰਹੀ ਹੈ ਮੈਂ ਗੱਲ ਲਿਖ ਕੇ ਦਿਨਾ ਕਿ ਜੇ ਕੱਲ ਨੂੰ ਤੈਨੂੰ ਕੁਝ ਹੋ ਜਾਂਦਾ ਤੇਰਾ ਕੋਈ ਰਿਸ਼ਤੇਦਾਰ ਵੀ ਤੇਰੇ ਸਸਕਾਰ ਤੇ ਆ ਜੇ ਤਾਂ ਅੱਜ ਵੀ ਜੇ ਤੂੰ ਆਪਣਾ ਰਾਹ ਬਦਲ ਲੈਣਾ ਮੈਂ ਹਰ ਇੱਕ ਨੂੰ ਬੁਲਾ ਰਿਹਾ ਹਾਂ ਯੇ ਮੈਨੂੰ ਲੱਗਦਾ ਮੇਰੇ ਹਲਕੇ ਦੇ ਵਿੱਚ ਕੋਈ ਨਸ਼ਾ ਕਰ ਰਿਹਾ ਮੈਂ ਉਹਨੂੰ ਵੀ ਬੁਲਾ ਰਿਆ ਬੰਮੇ ਨੂੰ ਪੁੱਛ ਲੋ ਠੀਕ ਆ ਜਨਾਬ ਹਰ ਰੋਜ਼ ਮੈਂ ਦਰਜਨਾਂ ਦੇ ਦਰਜਨ ਬੰਦੇ ਮੁੰਡੇ ਬੁਲਾ ਰਿਆ ਇੱਥੇ ਮੈਂ ਉਹਨਾਂ ਨੂੰ ਵੀ ਬੁਲਾ ਰਿਆ ਜਿਨ੍ਹਾਂ ਤੇ ਮੈਨੂੰ ਮਾੜਾ ਮੋਟਾ ਡਾਊਟ ਹੈ ਕੋ ਮੈਡੀਕਲ ਨਸ਼ਾ ਵੇਚਦਾ ਕੋਈ ਹੋਰ ਤਸਕਰੀ ਕਰਦਾ ਚਿੱਟੇ ਵਗੈਰਾ ਦੀ ਕਰਦਾ ਮੈਂ ਉਹਨੂੰ ਵੀ ਬੁਲਾ ਰਿਆ ਮੈਂ ਸੱਟੇ ਵਾਲਿਆਂ ਨੂੰ ਵੀ ਬੁਲਾ ਰਿਆ ਮੈਂ ਬੁਲਟ ਮੋਟਰਸਾਈਕਲਾਂ ਦੇ ਪਟਾਕੇ ਪਾਉਣ ਵਾਲਿਆਂ ਨੂੰ ਬੁਲਾ ਰਿਆ ਮੈਂ ਕਾਲਜਾਂ ਦੇ ਨਾਂ ਤੇ ਸਕੂਲਾਂ ਦੇ ਨਾਂ ਤੇ ਦਫ਼ਤਰਾਂ ਦੇ ਵਿੱਚ ਇੰਸਟੀਚੂਟਾਂ ਦੇ ਵਿੱਚ ਕੰਮ ਕਰਨ ਦੇ ਨਾਂ ਤੇ ਆਉਣ ਵਾਲੇ ਮੁੰ ਜਿਹੜੇ ਬੱਚੇ ਜਿਹੜੇ ਗਲਤ ਰਹਾਂ ਤੇ ਤੁਰਦੇ ਲੱਗਦੇ ਮੈਂ ਹਰ ਇੱਕ ਨੂੰ ਕੋਸ਼ਿਸ਼ ਕਰਦਾ ਮੈਂ ਕਦੇ ਕਿਸੇ ਨੂੰ ਪਬਲਿਸ਼ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਵੀ ਆਹ ਮੁੰਡਾ ਕੁੜੀ ਬੈਠੇ ਸੀ ਬਣਾ ਕੇ ਵੀਡੀਓ ਪਾ ਦੇ ਆ ਸੱਚ ਉਹਨੇ ਪਾ ਦੇ ਨਹੀਂ ਉਹ ਵੀ ਕਿਸੇ ਦੇ ਧੀ ਪੁੱਤ ਹੈ ਜੇ ਮੇਰੇ ਸਮਝਾਇਆ ਉਹ ਲਾਈਨ ਤੇ ਆਗੇ ਨਾ ਤੇ ਮੇਰੇ ਖਿਆਲ ਦੇ ਵਿੱਚ ਮੇਰਾ ਜਿਹੜਾ ਹੈਗਾ ਮੇਰੀ ਮੇਰੀ ਯਾਤਰਾ ਜਿਹੜੀ ਹੈ ਨਾ ਇੱਥੇ ਹੀ ਹੋ ਜਾਣੀ ਹੈ ਠੀਕ ਹੈ ਠੀਕ ਹੈ ਚੱਲ ਕੇ ਜਾਣਾ ਯਾਤਰਾ ਨਹੀਂ ਹੁੰਦੀ ਚੱਲ ਕੇ ਜਾਣਾ ਤੀਰਥ ਨਹੀਂ ਹੁੰਦਾ ਮੈਨੂੰ ਲੱਗਦਾ ਕਿ ਮੈਂ ਜੇ ਚੰਗੇ ਕੰਮ ਕਰੂੰਗਾ ਨਾ ਇਸ ਕੁਰਸੀ ਤੇ ਬੈਠ ਕੇ ਬਹੁਤ ਬਦਨਾਮ ਹੈ ਨਾ ਸਾਡਾ ਮਹਿਕਮਾ ਜੀ ਜੀ ਦੁਨੀਆ ਕਹਿੰਦੀ ਸਾਰੇ ਪੁਲਿਸ ਮਾੜੀ ਐ ਤੇ ਮਾੜਿਆਂ ਦੇ ਨਾਲ ਜਿਹੜੇ ਚੰਗੇ ਬੈਠੇ ਆ ਨਾ ਉਹਨਾਂ ਨੂੰ ਤਕਲੀਫ ਹੁੰਦੀ ਐ ਇਸ ਗੱਲ ਤੋਂ ਕਿ ਯਾਰ ਅਸੀਂ ਤਾਂ ਮਾੜੇ ਨਹੀਂ ਨਾ ਜੀ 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 ਸੋਸ਼ਲ ਮੀਡੀਆ ਤੇ ਸਾਰੇ ਲੋਕ ਮਾੜੇ ਨਹੀਂ ਪਰ ਜੋ ਥੋਡੇ ਵਰਗੇ ਲੋਕ ਵਿੱਚ ਆ ਜਾਂਦੇ ਨੇ ਜਿਹੜਾ ਕੁਝ ਤੇਰੀ ਹਵਾਈਫ ਕਰੀ ਜਾਂਦੀ ਐ ਤਾਂ ਉਦੋਂ ਫਿਰ ਜਿਹੜੇ ਚੰਗੇ ਕਰਨ ਵਾਲੇ ਉਹਨਾਂ ਨੂੰ ਤਕਲੀਫ ਹੁੰਦੀ ਐ ਜੀ ਸਮਝ ਗਏ ਸਰ ਗੱਲ ਨੂੰ ਠੀਕ ਐ ਹਾਂ ਜੀ ਹਾਂ ਜੀ ਸਮਝ ਗਏ ਸਮਝ ਗਏ ਦੀਪਾ ਕੁਝ ਬੁਰਾ ਤਾਂ ਨਹੀਂ ਕਿਹਾ ਨਹੀਂ ਜੀ ਨਹੀਂ ਕੋਈ ਚੇਂਜ ਕਰੋ ਵੀਡੀਓ ਨਹੀਂ ਪੈਂਦੀ ਚੇਂਜ ਕਰੋਗੇ ਆਪਣੇ ਆਪ ਚ ਹਾਂ ਜੀ ਬਿਲਕੁਲ ਜੀ ਜੇ ਤੁਹਾਡੀਆਂ ਮੈਂ ਹੋਰ ਗੱਲ ਕਹਿਣਾ ਮੇਰੇ ਕਹਿ ਜੇ ਤੁਹਾਡੀਆਂ ਸਮਾਜ ਨੂੰ ਸੇਧ ਦੇਣ ਵਾਲੀਆਂ ਵੀਡੀਓ ਆਉਣਗੀਆਂ ਨਾ ਹਾਂਜੀ ਤੇ ਮੈਂ ਐਸੇ ਦਫ਼ਤਰ ਦੇ ਵਿੱਚ ਬਲਾਗ ਤੇ ਤੁਹਾਨੂੰ ਸਨਮਾਨਤ ਕਰੂੰਗਾ ਹਾਂਜੀ ਠੀਕ ਹੈ ਜੀ ਮੇਰਾ ਵਾਦਾ ਤੁਹਾਡੇ ਨਾਲ ਇੱਕ ਹੋਰ ਦੱਸ ਦੇ ਤੁਹਾਡੀ ਇਨਕਮ ਦੇ ਵਿੱਚ ਤੁਹਾਨੂੰ ਕੋਈ ਫਰਕ ਪੈਂਦਾ ਲੱਗੇ ਨਾ ਇਨਕਮ ਦੇ ਵਿੱਚ ਫਰਕ ਪੈਣ ਤੋਂ ਮਤਲਬ ਇਹ ਨਹੀਂ ਕਿ ਅੱਜ ਜੇ ਤੁਹਾਨੂੰ ਦੇਣ ਦਾ 5000 ਆ ਰਿਹਾ ਤੇ ਚੰਗਾ ਮੈਸੇਜ ਦੇਣ ਨਾਲ ਕਿਉਂਕਿ ਚੰਗੇ ਮੈਸੇਜ ਨੂੰ ਘੱਟ ਲੋਕ ਵੇਖਣਗੇ ਠੀਕ ਹੈ ਗੰਦਵਾਦੋ ਦੁਨੀਆ ਵੇਖੂਗੀ ਠੀਕ ਹੈ ਪਰ ਉਹ ਤੁਹਾਡੇ ਅਸਲੀ ਫਾਲੋਅਰ ਨਹੀਂ ਹੈ ਪਰ ਜਿਹੜੇ ਚੰਗੇ ਲੋਕ ਜੇ 100 ਦੀ ਬਜਾਏ ਤੁਹਾਨੂੰ 10 ਵੀ ਵੇਖਣਗੇ ਨਾ ਚੰਗੇ ਕੰਮ ਨੂੰ ਤਾਂ ਉਹ ਤੁਹਾਡੇ ਅਸਲੀ ਫਾਲੋਅਰ ਹੈ ਉਹ ਤੁਹਾਡੇ ਨਾਲ ਜੁੜਨਗੇ ਤੁਹਾਡੇ ਨਾਲ ਹਮਦਰਦੀ ਕਰਨਗੇ ਪਰ ਮੈਂ ਫਿਰ ਵੀ ਕਹਿੰਦਾ ਜੇ ਤੁਹਾਨੂੰ ਆਪਣੀ ਲਾਈਫ ਦੇ ਵਿੱਚ ਕਦੇ ਕੋਈ ਫਾਈਨੈਂਸ਼ੀਅਲੀ ਪ੍ਰੋਬਲਮ ਆ ਜੇ ਕਿਸੇ ਕਿਸਮ ਦੀ ਤਾਂ ਮੈਂ ਬੇਸ਼ੱਕ ਕਿਸੇ ਸੰਸਥਾ ਤੋਂ ਲੈ ਕੇ ਤੁਹਾਡੀ ਮਦਦ ਕਰਾਂ ਬੇਸ਼ੱਕ ਆਪਣੇ ਕੋਲੋਂ ਪਰਸਨਲ ਆਪਣੀ ਤਨਖਾਹ ਦੇ ਵਿੱਚੋਂ ਕਰਾਂ ਜਿੱਥੋਂ ਮਰਜ਼ੀ ਕਰਾਂ ਤੁਹਾਨੂੰ ਲੱਗੇ ਕਿ ਤੁਸੀਂ ਕਿਤੇ ਆਰਥਿਕ ਤੌਰ ਤੇ ਤੰਗ ਹੋ ਜੀ ਤਾਂ ਮੇਰਾ ਸੰਪਰਕ ਕਰ ਲਓ ਕਲੀ ਦਲੀਲ ਦੇਣ ਦਾ ਮਤਲਬ ਨਹੀਂ ਹੁੰਦਾ ਕਿ ਮੈਂ ਤੁਹਾਨੂੰ ਪ੍ਰਵਚਨਤਾ ਦੇ ਕੇ ਛੱਡਦੇ ਆਂ ਇਸ ਕੁਰਸੀ ਤੇ ਬੈਠ ਕੇ ਕਿ ਜਾਓ ਜੀ ਨਹੀਂ ਬਹੁਤ ਆ ਕਮਨ ਕਰਿਓ ਮੈਂ ਅੱਖਾਂ ਖੋਲਤਾਂ ਨਾ ਮੇਰੇ ਤਾਂ ਖੁਦ ਮੇਰੇ ਬੰਦੇ ਨੇ ਵੀ ਨਹੀਂ ਮੈਨੂੰ ਸਮਝਾਂਗਾ ਸੀ ਇਹ ਗੱਲਾਂ ਬਹੁਤ ਧੰਨਵਾਦ ਹੈ ਜੀ ਤੁਹਾਡਾ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਹੈ ਇਸ ਤੋਂ ਬਾਅਦ ਨਹੀਂ ਵੀਡੀਓ ਪਾਉਗੇ ਜਿੰਨੇ ਲੋਕ ਤੁਹਾਡੇ ਨਾਲ ਜੁੜੇ ਹੋਏ ਹਨ ਤੁਹਾਡੇ ਨਾਲ ਦੀਆਂ ਫਰੈਂਡਸ ਹੋਣਗੀਆਂ ਹੋਰ ਬਹੁਤ ਸਾਰੀਆਂ ਤੁਹਾਡੇ ਤੁਹਾਡੇ ਸਰਕਲ ਦੇ ਵਿੱਚ ਜਿਹੜੀਆਂ ਉਹ ਵੀ ਇਹੋ ਜਿਹੀਆਂ ਅਸ਼ਲੀਲ ਵੀਡੀਓ ਮਾੜੀਆਂ ਵੀਡੀਓ ਪਾਉਂਦੀਆਂ ਹਨ ਤਾਂ ਮੇਰੀ ਇੱਕ ਬੇਨਤੀ ਹੈ ਮੇਰੀ ਭੈਣ ਉਹਨਾਂ ਨੂੰ ਵੀ ਇਹ ਬੇਨਤੀ ਕਰਿਓ ਫਿਰ ਤੁਸੀਂ ਚੰਗੇ ਮੈਸੇਜ ਦੇਣ ਦੀ ਕੋਸ਼ਿਸ਼ ਕਰੋ ਥੋੜਾ ਖਾ ਲੋ ਜੇ ਤੁਸੀਂ ਆਹ ਗੰਦੀਆਂ ਵੀਡੀਓ ਪਾ ਕੇ ਤੁਸੀਂ ਮੀਟ ਨਾਲ ਰੋਟੀ ਖਾ ਕੇ ਪੈਂਦੇ ਹੋ ਨਾ ਜੇ ਚੰਗੀਆਂ ਵੀਡੀਓ ਪਾ ਕੇ ਦਾਲ ਨਾਲ ਅਚਾਰ ਨਾਲ ਜਾਂ ਚਟਨੀ ਨਾਲ ਰੋਟੀ ਖਾ ਕੇ ਪੈ ਜਾਓਗੇ ਤੇ ਤੁਹਾਨੂੰ ਇੰਨਾ ਗੰਦੀਆਂ ਵੀਡੀਓ ਨਾਲੋਂ ਚੰਗੀ ਵੀਡੀਓ ਦੇ ਪੈਸੇ ਕਮਾ ਕੇ ਰੋਟੀ ਖਾਦੀ ਨਾ ਅਚਾਰ ਨਾਲ ਗੰਡੇ ਨਾਲ ਦਾਲ ਨਾਲ ਖਾਦੀ ਇਸ ਤੋਂ ਵੱਧ ਸਕੂਨ ਦੇਊਗੀ ਤਾਂ ਨਹੀਂ ਜੀ ਅੱਜ ਤੋਂ ਮੈਂ ਵਾਅਦਾ ਕਰਦੀ ਮੈਂ ਇਦਾਂ ਦੀ ਕੋਈ ਵੀ ਵੀਡੀਓ ਨਹੀਂ ਪਾਉਂਦੀ ਗੱਲ ਮੇਰੀ ਖੁਸ਼ਕਿਸਮਤੀ ਮੇਰੀ ਖੁਸ਼ਕਿਸਮਤੀ ਹੈ ਕਿ ਤੁਸੀਂ ਇਸ ਗੱਲ ਨੂੰ ਪਹਿਲੀ ਵਾਰ ਦੇ ਵਿੱਚ ਸਮਝਿਆ ਆਪਾਂ ਮੈਂ ਕੀ ਕਹਿਣ ਲੱਗੇ ਸੀ ਮੈਂ ਕਿਹਾ ਪੱਕੀ ਗੱਲ ਹੈ ਜੀ ਬਿਲਕੁਲ ਪੱਕੀ ਹੈ ਐ ਨਹੀਂ ਹੁੰਦਾਗਾ ਉਹਨਾਂ ਦਾ ਚਿਹਰਾ ਦੱਸ ਰਿਹਾ ਨਹੀਂ ਜਨਾਬ ਨਹੀਂ ਮੈਨੂੰ ਸੁਣ ਮੈਂ ਤੂੰ ਨੋਟ ਕਰ ਇਹ ਵਰਦੀ ਆਪ ਨੂੰ ਬੜਾ ਕੁਝ ਸਿਖਾਉਂਦੀ ਹੈ ਉਹ ਕੁੜੀ ਦਾ ਆਉਣ ਦਾ ਅੰਦਾਜ਼ ਹੋਰ ਸੀ ਗੱਲ ਕਰਨ ਦਾ ਅੰਦਾਜ਼ ਹੋਰ ਸੀ ਜੇ ਆਪਾਂ ਹੁਣ ਗੱਲ ਕੀਤੀ ਆ ਤਾਂ ਉਹਦਾ ਅੰਦਾਜ਼ ਹੁਣ ਬਦਲਿਆ ਜੀ ਤੁਸੀਂ ਸਮਝਾਇਆ ਤਾਂ ਸਾਡੇ ਨਾਲ ਕਿੰਨੇ ਗਾਣਾ ਜੀ ਸਮਝਾਉਣ ਦੇ ਨਾਲ ਇਹਨਾਂ ਦਾ ਫੇਸ ਹੀ ਬਦਲ ਗਿਆ ਜੀ ਬਦਲਿਆ ਨਾ ਹਾਂ ਜੀ ਬੀਬਾ ਦੇਖੋ ਕੁਝ ਵੀ ਕਰੋ ਮੈਂ ਨਹੀਂ ਕਹਿੰਦਾ ਕਿ ਲੋਕ ਤੁਹਾਨੂੰ ਜਾਣਦੇ ਲੋਕਾਂ ਨਾਲੋਂ ਕੱਟ ਆਊਟ ਹੋ ਜਾਓ ਲੋਕਾਂ ਨਾਲ ਜੁੜੇ ਰਹੋ ਠੀਕ ਹੈ ਪਰ ਇੱਕ ਰਸਤਾ ਬਦਲ ਲਓ ਰਸਤਾ ਬਦਲ ਕੇ ਉਸ ਰਾਸਤੇ ਤੇ ਆ ਜਾਓ ਜਿੱਥੇ ਅੱਜ ਲੋਕੋ ਲੋਕ ਤੁਹਾਨੂੰ ਕਹਿੰਦੇ ਆ ਨਾ ਵੀ ਮਤਲਬ ਲਿਖਦੇ ਹੋਣਗੇ ਮੈਨੂੰ ਪਤਾ ਹੈ ਮੈਂ ਜ਼ਿਆਦਾ ਨਹੀਂ ਵੇਦਾ ਹੁੰਦਾ ਦੰਦੇ ਵੀਡੀਓ ਪਰ ਮੈਨੂੰ ਪਤਾ ਲੱਗਿਆ ਦੇਖ ਕੇ ਕਿ ਧਿਆਨ ਵੀ ਦੇਣਾ ਪੈਂਦਾ ਜਿੱਥੇ ਲੋਕ ਤੁਹਾਨੂੰ ਆਈ ਲਵ ਯੂ ਫਲਾਨਾ ਇਹ ਉਹ ਪਤਾ ਨਹੀਂ ਕੀ ਕੁਝ ਲਿਖਦੇ ਨਾ ਉਹੀ ਲੋਕ ਤੁਹਾਨੂੰ ਆਈ ਲਵ ਯੂ ਲਿਖਣਗੇ ਤਾਂ ਜ਼ਰੂਰ ਹਾਂਜੀ ਪਰ ਉਹ ਤੁਹਾਨੂੰ ਲਵ ਯੂ ਜਿਹੜਾ ਸਤਕਾਰ ਨਾਲ ਲਿਖਣਗੇ ਇੱਥੋਂ ਲਿਖਣਗੇ ਤੁਹਾਨੂੰ ਭੈਣ ਤੁਹਾਨੂੰ ਧੀ ਤੁਹਾਨੂੰ ਆਪਣੀ ਕੁਛ ਨਾ ਕੁਛ ਆਪਣੀ ਪਰਿਵਾਰ ਦੀ ਸਮਝ ਕੇ ਲਿਖਣਗੇ ਐ ਨਹੀਂ ਵੀ ਬਾ ਠੀਕ ਹੈ ਜੀ। ਤੇ ਜਿਹੜਾ ਕੰਮ ਤੁਸੀਂ ਹੁਣ ਤੱਕ ਕਰ ਰਹੇ ਹੋ ਇਹ ਸੱਚੇ ਮੁੱਚੀ ਬਜ਼ਾਰੂ ਵਾਲਾ ਲੱਗਦਾ ਹੈ। ਨਹੀਂ ਕੋਈ ਗੱਲ ਨਹੀਂ ਜਨਾਬ। ਜਸਮ ਬਖਾਉਣਾ। ਠੀਕ ਹੈ। ਅਸ਼ਲੀਲ ਇਸ਼ਾਰੇ ਕਰਨੇ, ਅਸ਼ਲੀਲ ਹਰਕਤਾਂ ਕਰਨੀਆਂ, ਉਹ ਕਸਾਉਣਾ ਲੋਕਾਂ ਨੂੰ ਖਾਸ ਕਰ ਮਰਦਾਂ ਨੂੰ ਸੋਸ਼ਲ ਮੀਡੀਆ ਤੇ ਕਿ ਐ ਕਰ ਲਓ ਐ ਕਰ ਲਓ। ਤੁਹਾਡੀ ਲਾਈਫ ਚ ਪਿੱਛੇ ਕੀ ਆ ਕੀ ਨਹੀਂ ਮੈਨੂੰ ਉਸ ਗੱਲ ਨਾਲ ਕੋਈ ਵਸਤਾ ਨਹੀਂ। ਅੱਜ ਤੋਂ ਬਾਅਦ ਆਪਣੇ ਆਪ ਨੂੰ ਬਦਲਣ ਦੀ ਕੋਸ਼ਿਸ਼ ਕਰੋਗੇ ਤੇ ਮੇਰੇ ਵਾਸਤੇ ਉਹ ਤੀਰਥ ਯਾਤਰਾ ਹੈ। ਠੀਕ ਹੈ ਠੀਕ। ਤੁਹਾਡਾ ਬਹੁਤ ਬਹੁਤ ਧੰਨਵਾਦ ਭੰਮੀ। ਠੀਕ ਹੈ ਜਨਾਬ। ਵਧੀਆ ਗੱਲ ਸੁਣੀ ਇਹਨਾਂ ਨੇ। ਹਾਂ ਜੀ ਹਾਂ ਚੱਲ ਕੇ ਆਏ ਇਹ ਸਵੇਰੇ ਸਵੇਰੇ ਜੇ ਕੁਝ ਹੋਰ ਨਾਸ਼ਤਾ ਵਗੈਰਾ ਕਰਨ ਉਹ ਵੀ ਕਰਵਾ ਕੇ ਭੇਜੋ ਪਰ ਮੇਰੀ ਗੱਲ ਤੇ ਗੌਰ ਕਰਕੇ ਜਦੋਂ ਤੁਸੀਂ ਆਪਣਾ ਰਸਤਾ ਬਦਲੋਗੇ ਨਾ ਤਾਂ ਮੈਂ ਤੁਹਾਨੂੰ ਐਸੇ ਦਫਤਰ ਦੇ ਵਿੱਚ ਬੁਲਾ ਕੇ ਸਨਮਾਨਿਤ ਕਰੂੰਗਾ ਜੇ ਉਦੋਂ ਤੱਕ ਮੇਰੀ ਬਦਲੀ ਕਿਸੇ ਹੋਰ ਜਗ੍ਹਾ ਦੀ ਨਾ ਹੋਵੇ ਨਹੀਂ ਜਨਾਬ ਠੀਕ ਹੈ ਜੀ ਬਹੁਤ ਧੰਨਵਾਦ ਤੁਹਾਡਾ ਠੀਕ ਹੈ ਜਨਾਬ ਠੀਕ ਹੈ ਭੈਣ ਜੀ ਬਹੁਤ ਧੰਨਵਾਦ ਤੁਸੀਂ ਗੱਲ ਨੂੰ ਸੁਣਿਆ ਸਮਝਿਆ ਬਹੁਤ ਧੰਨਵਾਦ ਠੀਕ ਹੈ ਠੀਕ ਹੈ ਬਈ ਛੜਿਆ ਠੀਕ ਹੈ ਜਨਾਬ ਇਹਨਾਂ ਨੂੰ ਕਹ ਰਹੇ ਚਾਹ ਬਣੀ ਹੈ ਹਾਂ ਚਾਹ ਪਾਣੀ ਪਿਓ ਪਰ ਮੈਨਾਂ ਨੂੰ ਵਧੀਆ ਤਰੀਕੇ ਨਾਲ ਜੇ ਤੁਸੀਂ ਕੋਈ ਮਦਦ ਚਾਹੁੰਦੇ ਹੋ ਕਿ ਕਿ ਬਾਈਕਾਂ ਦੇ ਕੋਰਸ ਇਧਰ ਪਾ ਦੇਣਾ ਹੈ ਫਿਰ